ਅੱਛਾ ਜੀ, ਤੁਹਾਡੀ
ਇੰਜੀਨੀਅਰ ਸਾਹਿਬ, ਜਿਹੜਾ ਇਹਨਾਂ ਨੇ ਹੁਣ ਕੋਡ ਕੀਤਾ ਵੀ ਇੰਡੀਵਿਜੂਅਲ ਸਰਵੇ ਕੀਤਾ ਗਿਆ ਇੱਥੇ ਘਰ ਘਰ ਜਾ ਕੇ ਲੈਂਡ ਓਨਰ ਦੇ ਨਾਲ, ਵੀ ਉਹਨਾਂ ਦੇ ਵਿੱਚੋਂ 25 20 25% ਨੇ ਇਹਦੇ ਨਾਲ ਆਪਣਾ ਕੰਸਰਨ ਇਹ ਦਿੱਤਾ, ਕੰਸੈਂਟ ਦਿੱਤਾ ਵੀ ਅਸੀਂ ਨਹੀਂ ਲਾਉਣੀ ਚਾਹੁੰਦੇ ਹੈਗੇ, ਅਸੀਂ ਆਪਣੀ ਜ਼ਮੀਨ ਦੇਣੀ, ਬਾਕੀ ਉਹਦੇ ਵਿੱਚ ਨੇ। ਯਾਨੀ ਉਹ ਜਿਹੜਾ ਇਹਨਾਂ ਨੇ ਕੋਡ ਕੀਤਾ, ਉਹ ਰਿਪੋਰਟ ਕੀ ਹੈ ਜੀ, ਉਹ ਦੇ ਦਿਓ ਬਸ। ਬਸ।
ਕਹਿੰਦੇ ਨੇ ਵੀ ਇਹਦਾ ਇੰਨਾ ਸਾਈਜ਼ ਹੈ, ਇੰਨੀ ਲੈਂਡ ਐਕਵਾਇਰ
ਨਾ ਜੀ,
ਨਹੀਂ ਜੀ, ਜਿਹੜਾ
ਹੈ, ਇੰਨਾ ਚਾਰਜ ਹੈ ਤੇ
ਅਸੀਂ ਨਹੀਂ ਉਹ ਨੋ।
ਜਿਹੜਾ ਦੇਖੋ, ਇਹ ਅਫਸਰ ਸਾਹਿਬਾਨ ਆਏ ਨੇ ਪੰਜਾਬ ਯੂਨੀਵਰਸਿਟੀ ਲੁਧਿਆਣੇ ਦੇ ਵੱਲੋਂ।
ਮੇਰੀ ਉਹ ਰਿਪੋਰਟ ਦੇਣੀ ਹੈ।
ਜੋ ਇਹਨਾਂ ਨੇ ਇੱਥੇ ਓਪਨਿੰਗ ਸਟੇਟਮੈਂਟ ਦੇ ਵਿੱਚ ਕਿਹਾ, ਅਸੀਂ ਤਾਂ ਉਸੇ ਚੀਜ਼ ਦਾ ਜਵਾਬ ਮੰਗਦੇ ਹਾਂ ਵੀ ਉਹ ਇਹਨਾਂ ਦੀ ਇਨਫੋਰਮੇਸ਼ਨ ਦੇ ਸੋਰਸਸ ਕੀ ਨੇ, ਉਹ ਉਰੇ ਡਿਸਕ੍ਰਾਈਬ ਕਰ ਦਿਓ, ਮੈਂ ਦੱਸ ਦਿਓ, ਜਾਂ ਉਹ ਕਹਿ ਦੇਣ ਵੀ ਮੇਰੇ ਤੋਂ ਗਲਤੀ ਨਾਲ ਬੋਲਿਆ ਗਿਆ।
ਨਹੀਂ, ਦੇਖੋ, ਘਰੋਂ ਘਰ ਜਾ ਕੇ,
ਨਹੀਂ ਜੀ, ਉਹ ਕੰਟੈਕਟ ਤੋੜਨਾ ਆਪਾਂ ਨੇ।
ਉਹ ਘਰੋਂ ਘਰੋਂ ਘਰ ਜਾ ਕੇ ਅਸੀਂ ਡਾਟਾ ਕਲੈਕਟ ਕੀਤਾ ਹੈ। ਦੇਖੋ, ਉਸ ਤੇ ਬੇਸ ਤੇ ਜਿਹੜੀ ਰਿਪੋਰਟ ਆ ਉਹ ਤੁਹਾਨੂੰ
ਤੁਸੀਂ ਉਹਦਾ ਜਵਾਬ
ਝੂਠਾ ਤੁਹਾਡਾ, ਬਿਲਕੁਲ
ਦੇਵਾਂਗੇ। ਅਜੇ ਉਹ ਰਿਪੋਰਟ ਕੰਪਲੀਟ ਨਹੀਂ ਹੋਈ।
ਤੁਸੀਂ ਦੇਖੋ, ਜੇ ਨਹੀਂ ਆਪਣੀ ਜੇ ਤੁਹਾਤੋਂ ਉਹ ਗਲਤੀ ਨਾਲ ਕਿਹਾ ਗਿਆ 20-25% ਜਿਹੜੀ ਰੇਸ਼ੋ ਤੁਸੀਂ ਕੋਟ ਕੀਤੀ ਆ, ਤਾਂ ਤੁਸੀਂ ਕਹਿ ਦੇ ਮੇਰੇ ਤੋਂ ਵਰਬਲੀ ਬੋਲਿਆ ਗਿਆ।
ਬਿਲਕੁਲ ਝੂਠ ਬੋਲ, ਬਿਲਕੁਲ ਝੂਠ ਬੋਲ ਰਹੇ।
ਉਹ ਤੇ ਰਿਪੋਰਟ ਅਜੇ ਤਿਆਰ ਕਰ ਰਹੇ ਆ, ਦੇਖੋ।
ਹੈ ਹੋਈ ਤਾਂ ਨਹੀਂ ਰਿਪੋਰਟ ਤਿਆਰ ਜੀ?
ਹਾਂ, ਅਜੇ ਫਾਈਨਲ ਨਹੀਂ ਹੈ ਰਿਪੋਰਟ।
ਯਾਨੀ ਜਿਹੜਾ ਤੁਸੀਂ 25% ਕਿਹਾ, ਇੱਕ ਮਿੰਟ, ਜਿਹੜਾ 25% ਤੁਸੀਂ ਕਿਹਾ ਉਹ ਵਰਬਲੀ ਵੈਸੇ ਹੀ ਕਹਿ ਹੋ ਗਿਆ ਫਿਰ ਤਾਂ।
ਤੇ ਦੇਖੋ, ਅੱਜ ਅਸੀਂ ਆਏ ਆ ਪਿੰਡ ਲੈਵਲ ਤੇ, ਹਰੇਕ ਪਿੰਡ ਚੋਂ
ਨਹੀਂ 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 ਨਹੀਂ, ਉਹ ਗੱਲ ਇੱਕ ਅਲੱਗ ਹੋ ਗਈ ਜੀ, ਉਹ ਸੁਣ ਲਈ ਜੀ ਗੱਲ।
ਦੋ ਦੋ ਤਿੰਨ ਤਿੰਨ ਬੰਦੇ ਸਾਨੂੰ ਦੱਸਣ ਕੀ ਤਕਲੀਫਾਂ ਹੈ, ਕੀ ਹੈ, ਉਹੀ ਅਸੀਂ ਗੱਲ ਅੱਗੇ ਪੇਸ਼ ਕਰਾਂਗੇ।
ਠੀਕ ਹੈ ਜੀ, ਅਸੀਂ ਗੱਲ ਇਹ ਕਰ ਰਹੇ ਹਾਂ ਜੀ ਜਿਹੜਾ ਨਹੀਂ ਜੀ, ਲਾਡੀ ਜੀ, ਲਾਡੀ, ਹੋ ਗਈ ਗੱਲ, ਉਹੀ ਗੱਲ ਸ਼ੁਰੂ ਕਰਤੀ ਤੁਸੀਂ।
ਹਾਂ, ਬਸ ਠੀਕ ਹੈ ਤੁਸੀਂ ਲਿਖੋ। ਨਹੀਂ ਨਹੀਂ, ਗੱਲ ਸੁਣੋ ਤੁਸੀਂ, ਨਾ ਪਹਿਲੇ ਆਪਣਾ ਨਾਂ ਦੱਸੇ ਤੇ ਆਪਣੇ
ਹਾਂਜੀ, ਬੈਠੋ ਜੀ,
ਤੁਸੀਂ ਬੈਠੋ।
ਇਤਰਾਜ਼ ਲਿਖਾਏ। ਹਾਂ, ਤੁਸੀਂ ਆਪਣਾ ਨਾਂ ਲਿਖੋ।
You are now the authorized to talk with us.
ਮੈਂ ਦੱਸਦਾ ਜੀ, ਤੁਸੀਂ ਬੈਠੋ ਬੈਠੋ ਬੈਠੋ। ਲਿਖ ਲਓ ਜੀ ਨਾਮ,
Exercise there.
ਨਾ ਨਾ,
ਨਾਮ ਲਿਖ ਲਓ ਜੀ, ਖੁਸ਼ਇੰਦਰ ਸਿੰਘ, ਖੁਸ਼ਇੰਦਰ ਸਿੰਘ ਸਨ ਆਫ ਬਲਦੇਵ ਸਿੰਘ, ਪਿੰਡ ਜੰਡ ਸਾਹਿਬ ਜੀ। ਜਿਹੜਾ ਤੁਸੀਂ 25% ਦੀ ਰੇਸ਼ੋ ਦੱਸੀ ਆ, ਉਹ ਸਹੀ ਹੈ ਜਾਂ ਨਹੀਂ ਹੈਗੀ ਜੀ? ਹਾਂਜੀ।
Baldev Singh.
ਦੇਖੋ, ਅਜੇ ਪ੍ਰੀਲਿਮਿਨਰੀ ਰਿਪੋਰਟ ਹੈ ਸਾਡੀ, ਤਿਆਰ ਹੋ ਰਹੀ ਹੈ ਜੇ ਰਿਪੋਰਟ, ਠੀਕ ਹੈ।
ਬਈ ਤੁਸੀਂ ਪਹਿਲਾਂ ਹੀ ਕਹਿਤਾ।
ਅੱਜ ਹੀ ਅਸੀਂ ਪਿੰਡ ਲੈਵਲ ਤੇ ਤਾਂ ਹੀ ਸਰਵੇ ਕਰਨ ਆਏ ਆ ਵੀ ਪਿੰਡ ਲੈਵਲ ਤੇ ਤੁਹਾਡੇ ਇਤਰਾਜ਼ ਹੈਗੇ, ਤੁਸੀਂ ਲਿਖ ਕੇ ਦੇ ਦਿਓ ਜਾਂ ਵਰਬਲੀ ਤੁਸੀਂ ਪਹਿਲੇ ਨਾਂ ਲਿਖਾਓ ਤੇ ਉਹਦੇ ਬਾਅਦ ਆਪਣਾ ਦੱਸੋ ਕੀ।
ਤੁਹਾਡੀ ਰਿਪੋਰਟ ਦੀ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਨਤਕ ਸੁਣਵਾਈ ਹੈ ਜੀ ਅੱਜ।
ਸਰਵੇ ਨਹੀਂ ਕਰਨਾ ਹੈ।
ਤੁਸੀਂ ਹੁਣੇ ਕਿਹਾ ਵੀ ਅਸੀਂ ਹੁਣ ਸਰਵੇ ਕਰਨ ਆਏ ਹਾਂ ਅੱਜ।
ਨਹੀਂ ਨਹੀਂ ਨਹੀਂ, ਸਰਵੇ ਨਹੀਂ ਕਰਨਾ ਹੈ।
ਅੱਜ ਪਬਲਿਕ ਹੀਅਰਿੰਗ ਹੈ, ਪਬਲਿਕ ਹੀਅਰਿੰਗ ਹੈ ਨਾ ਜੀ, ਪਬਲਿਕ ਹੀਅਰਿੰਗ ਹੈ।
ਹਾਂ, ਪਬਲਿਕ ਹੀਅਰਿੰਗ ਹੈ, ਤੁਹਾਡੇ ਸੁਣਾਂਗੇ, ਤੁਹਾਡੇ ਵਿਚਾਰ ਅੱਜ ਸੁਣਾਂਗੇ।
ਜਿਹੜਾ 25% ਕਿਹਾ ਤੁਸੀਂ, ਉਹਦੀ ਰਿਪੋਰਟ ਹਲੇ ਤਿਆਰ ਹੋਈ ਨਹੀਂ, ਤੇ ਉੱਤੇ ਵੈਸੇ ਹੀ ਵਰਬਲੀ ਕਹਿ ਹੋ ਗਿਆ, ਬਸ ਇਹੀ ਗੱਲ ਹੈ।
ਉਹ ਦੇਖੋ, ਉਹ ਤੇ ਤਿਆਰ ਕਰ ਲਵਾਂਗੇ ਅਸੀਂ ਰਿਪੋਰਟ, ਅਜੇ ਚੱਲ ਰਹੀ ਹੈ, ਅਜੇ ਚੱਲ ਰਹੀ ਹੈ।
ਹਲੇ ਤਿਆਰ ਹੈ ਨਹੀਂ, ਹਲੇ ਤਿਆਰ ਹੈ ਨਹੀਂ ਜੀ।
ਹਾਂ,
ਆ ਫੋਨ ਕੱਢਿਓ ਜੀ। ਵੱਲੋਂ ਉਰੇ ਰਿਪੋਰਟ ਤਿਆਰ ਕੀਤੀ ਗਈ, ਉਹਦੇ ਵਿੱਚ ਆਹ ਕਾਲੀ ਪੈਨਸਲ, ਮਕੈਨੀਕਲ ਪੈਨਸਲ ਕਹਿੰਦੇ ਜਿਹਨੂੰ, ਡਰਾਇੰਗ ਪੈਨਸਲ, ਇਹ ਯੂਜ਼ ਕੀਤੀ ਗਈ ਆ।
ਰਮੇਸ਼,
ਪਰਮਾਨੈਂਟ ਇੰਕ ਦੇ ਨਾਲ ਨਹੀਂ ਲਿਖਿਆ। ਕੌਣ ਆਇਆ ਸੀਗਾ ਜੀ?
ਰਮੇਸ਼ ਸਿੰਘ ਜਾਂ ਰਮੇਸ਼ ਕੁਮਾਰ ਸਮਥਿੰਗ।
ਰਮੇਸ਼ ਨਾਂ ਦਾ ਵਿਅਕਤੀ ਆਇਆ ਸੀਗਾ,
ਹਰਮੇਸ਼,
ਹਾਂਜੀ, ਹਰਮੇਸ਼।
ਹਰਮੇਸ਼। ਉਹਦੇ ਵੱਲੋਂ ਆ ਤੁਸੀਂ ਚੈੱਕ ਕਰ ਲਓ ਬਈ ਇਹ ਨਾ ਤਾਂ ਕਾਲਾ ਪੈਨ ਹੈ, ਇਹ ਕਾਲੀ ਪੈਨਸਲ ਹੈ ਜਿਹਨੂੰ ਰੱਬ ਕੀਤਾ ਜਾ ਸਕਦਾ ਬਾਅਦ ਦੇ ਵਿੱਚ, ਜੋ ਕੁਛ ਇਹਦੇ ਵਿੱਚ ਲਿਖਿਆ ਬਈ ਆਹ ਦੇਖ ਲਓ,
ਐਨੀ ਟਾਈਮ।
ਇਹਨੂੰ ਦੁਬਾਰਾ ਪਾਲਿਸ਼ ਕੀਤਾ ਜਾ ਸਕਦਾ ਲਿਖ ਕੇ।
ਆ ਲਓ ਜੀ, ਇਹ ਚੈੱਕ ਕਰ ਲਓ ਤੁਸੀਂ।
ਜੀ ਜੀ,
ਉਹ ਦੇਖੋ, ਜਦੋਂ ਸਰਵੇ ਕਰਦੇ ਆ ਨਾ, ਦੇਖੋ, ਮੈਂ ਤੁਹਾਨੂੰ ਇਹ ਕਲੀਅਰ ਕਰ ਦੇਵਾਂ, ਜਦੋਂ ਅਸੀਂ ਸਰਵੇ ਕਰਦੇ ਆ, ਕੁਝ ਗੱਲਾਂ ਜਿੱਦਾਂ ਇਹਨੇ ਹੁਣ ਫੈਮਿਲੀ ਡਿਟੇਲ ਲਈ ਹੈ, ਕਈ ਵਾਰ ਉਹ ਅਸੀਂ ਇਨਕਮ ਦੀ ਗੱਲ ਕਰਦੇ ਆ ਕੁਛ, ਹੈ ਨਾ?
ਹਾਂਜੀ ਹਾਂਜੀ ਆ ਦੇ ਦਿਓ ਜੀ। ਹਾਂਜੀ।
ਇਨਕਮ ਅਸੀਂ ਬਾਅਦ ਦੇ ਵਿੱਚ ਵੀ ਕੈਲਕੂਲੇਸ਼ਨ ਉਹਦੀ ਹੁੰਦੀ ਹੈ।
ਹਾਂ, ਜਾਂ ਫਿਰ ਉਹ ਤੁਸੀਂ ਆਪ ਬੋਲੋ, ਬੋਲੋ, ਚੁੱਪ ਚੁੱਪ ਤੁਸੀਂ।
ਬਾਅਦ ਦੇ ਵਿੱਚ ਕੀ ਕੈਲਕੂਲੇਸ਼ਨ ਹੁੰਦੀ ਹੈ? ਜਿੱਦਾਂ ਤੇ ਤਾਂ ਤੁਹਾਡੇ ਤੋਂ ਪੁੱਛ ਲਿਆ ਤੁਹਾਡੀ ਕਿੰਨੀ ਜ਼ਮੀਨ ਜਾ ਰਹੀ, 2 ਮਰਲੇ ਜਾ ਰਹੀ। ਅਸੀਂ ਬਾਅਦ ਦੇ ਵਿੱਚ ਉਹਦੀ ਪ੍ਰੋਡਕਟਿਵਿਟੀ ਕੀ ਹੈ, ਉਹਦੇ ਤੋਂ ਕਿੰਨੀ ਇਨਕਮ ਹੈਗੀ, ਉਹਦੇ ਪ੍ਰਾਈਸ ਕੀ ਹੈ, ਉਹ ਜਾ ਕੇ ਅਸੀਂ ਘਰੇ ਵੀ ਕੈਲਕੂਲੇਟ ਕਰਦੇ ਹਾਂ, ਦੇਖੋ।
ਜਾਨੀ
ਠੀਕ ਹੈ, ਤੇ ਉਹ ਕੁਝ ਗੱਲਾਂ ਅਸੀਂ ਇੱਧਰੋਂ ਪੁੱਛ ਕੇ ਕੁਝ ਕੈਲਕੂਲੇਸ਼ਨਾਂ ਸਾਡੀ ਘਰੇ ਜਾ ਕੇ ਵੀ ਹੁੰਦੀ ਹੈ। ਐਮਐਸਪੀ ਕੀ ਹੈ ਜੀ, ਜਿੱਦਾਂ ਅਸੀਂ ਪੈਡੀ ਦੀ ਗੱਲ ਕਰੀਏ ਜੀ, 1 ਏਕੜ ਦੇ ਵਿੱਚ ਸਾਨੂੰ ਪਤਾ ਸਾਡੀ ਪ੍ਰੋਡਕਟਿਵਿਟੀ ਕਿੰਨੀ ਹੈ, ਉਸ ਹਿਸਾਬ ਦੇ ਨਾਲ ਤੁਹਾਡੇ ਤੋਂ ਹੋ ਸਕਦਾ ਵੀ ਕਈ ਵਾਰ ਪੂਰੀ ਇਨਫੋਰਮੇਸ਼ਨ ਨਾ ਲਈ ਹੋਵੇ।
ਮਿਲੇ, ਫਿਰ ਤੁਸੀਂ ਉਹਨੂੰ ਆਪਣੇ ਦਫ਼ਤਰ 'ਚ ਬੈਠ ਕੇ ਕੈਲਕੂਲੇਟ ਕਰਕੇ ਫਿਰ ਲਿਖਣਾ ਹੁੰਦਾ।
ਉਹ ਦੇਖੋ, ਜਿੱਦਾਂ ਇਨਕਮ ਦੀ ਗੱਲ ਕਰੀਏ, ਇਨਕਮ ਦੀ ਗੱਲ ਕਰੀਏ।
ਤੁਸੀਂ ਉਹ ਲਿਖਣਾ ਹੁੰਦਾ ਫਿਰ? ਔਰ ਠੀਕ ਹੈ ਵੀ ਜਿਹੜਾ ਫਾਰਮ ਆ ਤਾਂ ਕਾਲੀ ਪੈਨਸਲ ਨਾਲ ਲਿਖਿਆ ਜਾਂਦਾ ਵੀ ਕੁਝ ਕੈਲਕੂਲੇਸ਼ਨਾਂ ਤੁਸੀਂ ਦਫ਼ਤਰ ਬੈਠ ਕੇ ਕਰਨੀ ਹੁੰਦੀ ਆ, ਉਹਦੇ ਮੁਤਾਬਕ ਫਿਰ ਉੱਥੇ ਉਹ ਨੋਟ ਡਾਊਨ ਕਰਨੀਆਂ ਹੁੰਦੀਆਂ। ਇਹੀ ਹੈ ਜੀ।
ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ ਨਾ, ਕਿਸੇ ਨੇ ਬੋਲਤਾ ਸਾਡੀ 0.5 ਏਕੜ ਜ਼ਮੀਨ ਐਕਵਾਇਰ ਹੋ ਰਹੀ, ਠੀਕ ਹੈ।
ਹਾਂਜੀ। ਹੂੰ ਹੂੰ ਹੂੰ
ਹੁਣ ਸਾਨੂੰ ਪਤਾ ਐਮਐਸਪੀ ਕੀ ਹੈ, ਉਹਦਾ ਪ੍ਰੋਡਕਟਿਵਿਟੀ ਕੀ ਹੈ, ਤੇ ਉਹ ਜਿਹੜੀ ਕੈਲਕੂਲੇਸ਼ਨ ਹੈ ਘਰੇ ਜਾ ਕੇ, ਉਹ ਜਿਹੜੀ ਇਨਕਮ ਹੈ ਜਿੱਦਾਂ
ਹੂੰ ਘਰੇ, ਆਪਣੇ ਘਰੇ ਜਾ ਕੇ ਤੁਸੀਂ ਜਾਂ ਦਫ਼ਤਰ ਦੇ ਵਿੱਚ?
ਉਹ ਫਾਈਨਲ ਤੇ ਕਰਨੀ ਹੁੰਦੀ ਹੈ।
ਆਫਿਸ ਦੇ ਵੀ ਤੁਹਾਡੇ 'ਚ ਉਹ ਤੁਸੀਂ
ਫਾਈਨਲ ਤੇ ਕਰਨੀ ਹੈ ਨਾ, ਤੇ ਉਹਦੇ ਤਾਈਂ ਫਿਰ ਉਹ ਲੈਡ ਪੈਨਸਲ ਦਾ ਯੂਜ਼ ਕਰਦੇ ਆ ਵੀ ਅਗਰ ਜੇ ਉੱਪਰ ਨੀਚੇ ਕੋਈ ਇਨਫੋਰਮੇਸ਼ਨ।
ਹਾਂਜੀ, ਯਾਨੀ ਜਿਹੜਾ ਤੁਹਾਡਾ ਹਰਮੇਸ਼ ਸਿੰਘ ਜਾਂ ਹਰਮੇਸ਼ ਕੁਮਾਰ ਬੰਦਾ ਤੁਹਾਡੇ ਡਿਪਾਰਟਮੈਂਟ ਵੱਲੋਂ ਆਇਆ ਸਰਵੇ ਕਰਨ ਵਾਸਤੇ, door to door land owner ਦੇ ਕੋਲ ਗਿਆ, ਉਹਨੇ ਕਾਲੀ ਪੈਨਸਲ ਦੇ ਨਾਲ ਜਾਂ ਕੱਚੀ ਪੈਨਸਲ ਕਹਿੰਦੇ ਆ ਸਾਡੇ ਇੱਥੇ, ਉਹਦੇ ਨਾਲ ਜੋ ਨੋਟ ਡਾਊਨ ਕੀਤਾ, ਉਸ ਤੋਂ ਬਾਅਦ ਸਰਵੇ ਦੇ ਮੁਤਾਬਕ ਤੁਸੀਂ ਆਫਿਸ 'ਚ ਬੈਠ ਕੇ ਜਿਹੜੀ ਕੈਲਕੂਲੇਸ਼ਨ ਕਰਨੀ ਹੁੰਦੀ ਹੈ, ਉੱਥੇ ਜੇ ਕੁਝ ਗਲਤ ਹੋਵੇ ਤਾਂ ਉਹਨੂੰ ਰੱਬ ਕਰਕੇ ਤੁਸੀਂ ਦੁਬਾਰਾ ਉੱਥੇ ਨੋਟ ਡਾਊਨ ਕਰਦੇ ਆ, ਰੱਬ ਕਰਕੇ ਤੁਸੀਂ ਨੋਟ ਡਾਊਨ ਉੱਥੇ ਕਰਕੇ ਉਹਨੂੰ ਕਰੈਕਟ ਕਰ ਦਿੰਦੇ ਆ।
ਦੇਖੋ, ਮਾਈਨਰ ਕੈਲਕੂਲੇਸ਼ਨ ਦੀ ਗੱਲ ਕਰ ਰਿਹਾ ਮੈਂ, ਮਾਈਨਰ ਕੈਲਕੂਲੇਸ਼ਨ। ਦੇਖੋ,
ਇਹੀ ਹੈ ਜੀ?
ਦੇਖੋ, ਹੁਣ ਜਿੱਦਾਂ ਤੁਸੀਂ ਪਸ਼ੂ ਦੀ ਗੱਲ ਕੀਤੀ, ਅੱਜ 20 ਕਿਲੋ ਦੁੱਧ ਦਿੰਦਾ, ਉਹ 62 ਰੁਪਏ ਕਿਲੋ ਹੈ। ਉਹ ਹੁਣ ਕੈਲਕੂਲੇਸ਼ਨ ਜਾ ਕੇ ਉਹ ਘਰੇ ਕਰੇਗਾ ਵੀ 62 ਇੰਟੂ 20 ਕਿੰਨਾ ਆ ਗਿਆ, ਉਹ ਉਹਦੇ
ਹਾਂਜੀ, ਠੀਕ ਹੈ, ਉੱਥੇ ਫਿਰ ਉਹ ਲਿਖ ਲੇਗਾ। ਠੀਕ ਹੈ ਜੀ। ਯਾਨੀ ਇਹਦਾ ਮਤਲਬ ਇਹ ਆ ਵੀ ਜਿਹੜੀ ਇਹ ਰਿਪੋਰਟ ਤੁਸੀਂ ਉਰੇ ਘਰ 'ਚ ਤਿਆਰ ਕਰਦੇ ਆ, ਇਹ ਸੰਭਾਵਨਾ ਹੈ ਵੀ ਤੁਸੀਂ ਉੱਥੇ ਜਾ ਕੇ ਇਹਨੂੰ ਚੇਂਜ ਕਰ ਲੈਂਦੇ ਆ।
ਉਹ ਦੇਖੋ, ਮਾਈਨਰ ਕੈਲਕੂਲੇਸ਼ਨ ਤੇ ਨਹੀਂ,
ਮਾਈਨਰ ਉਧਰ ਬਣਾਇਓ ਜੀ, ਮਾਈਨਰ ਕੈਲਕੂਲੇਸ਼ਨ ਕਹਿੰਦੇ ਕਰਦੇ ਨੇ।
ਇਹਦੇ ਵਿੱਚ
ਮਾਈਨਰ, ਇੱਕ ਮਿੰਟ, ਮਾਈਨਰ ਕੈਲਕੂਲੇਸ਼ਨ ਚੇਂਜ ਹੋ ਜਾਂਦੀ ਹੈ, ਇਹੀ ਕਹਿੰਦੇ ਤੁਸੀਂ ਜੀ?
ਨਹੀਂ, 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 ਮਾਈਨਰ ਜਿੱਦਾਂ ਕੈਲਕੂਲੇਸ਼ਨ ਹੈਗੀ 20 ਕਿਲੋ ਹੈ ਜੀ ਤੇ 62 ਰੁਪਏ ਕਿਲੋ, ਉਹ ਥੋੜੀ ਬਹੁਤ ਕੈਲਕੂਲੇਸ਼ਨ ਉਹ ਤੇ ਘਰੇ ਜਾ ਕੇ ਕਰਨਾ ਪਊਗਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ, ਆ ਗਿਆ। ਇਹਦਾ ਮਤਲਬ ਇਹ ਹੈ ਜੀ ਵੀ ਜਿੰਨਾ ਵੀ ਆਪਣੇ ਕੋਲ ਉਹ ਸਰਵੇ ਗਿਆ, ਉਹ ਅੱਗੇ ਜਾ ਕੇ ਆਪਣੇ ਦਫ਼ਤਰ 'ਚ ਬੈਠ ਕੇ ਉਹ ਚੇਂਜ ਕਰ ਸਕਦੇ ਆ।
ਪਾਲਿਸ਼ ਕਰਤਾ ਜੀ ਇਹਨਾਂ ਨੇ।
ਲਓ ਜੀ, ਫਿਰ ਤਾਂ ਰਿਪੋਰਟ ਗਲਤ ਹੋ ਗਈ।
ਇਹ ਦੇਖਿਓ ਜੀ, ਮੇਰਾ ਇੱਕ ਇੱਥੇ ਸਵਾਲ ਹੈ, ਮੇਰਾ
ਉਹ ਦੇਖੋ, ਦੇਖੋ ਅਗਰ ਜੀ
ਹਾਂ, ਕਰੋ ਜੀ ਗੱਲ।
ਸਵਾਲ ਹੈ, ਤੁਸੀਂ ਰਾਈਟ ਕਿਹਾ ਵੀ ਤੁਸੀਂ ਮੈਂ ਲਿਖਾ, ਮੇਰਾ ਨਾਮ
ਤੁਸੀਂ ਆਪਣਾ ਨਾਮ ਲਿਖਾਓ।
ਬੋਲੋ ਜੀ।
ਸੰਦੀਪ ਸਿੰਘ, ਸਨ ਆਫ ਗੁਰਮੇਲ ਸਿੰਘ, ਪਿੰਡ ਸਮਸਪੁਰ ਸਿੰਘ ਆ, ਸਾਡੀ ਲੈਂਡ ਆਉਂਦੀ ਆ।
ਸੰਦੀਪ ਸਿੰਘ, ਠੀਕ ਹੈ।
ਠੀਕ, ਹਾਂਜੀ, ਸਾਰਿਆਂ ਦੀ ਲੈਂਡ ਆ।
ਤੁਹਾਡੀ ਵੀ ਲੈਂਡ ਆਂਦੀ ਹੈ? ਅੱਛਾ, ਠੀਕ ਹੈ।
ਸ਼੍ਰੀਮਾਨ ਜੀ, ਤੁਸੀਂ ਇੱਕ ਕਿਹਾ ਵੀ ਅਸੀਂ ਉਹਨੂੰ ਪੈਨਸਲ ਦੇ ਨਾਲ ਜਿਹੜੀ ਕੈਲਕੂਲੇਸ਼ਨ ਪਸ਼ੂ ਦੀ ਕਰਦੇ ਹੋ, ਦੁੱਧ ਦੀ ਕਰਦੇ ਹੋ, ਰਾਈਟ? ਤੁਸੀਂ ਆਫਿਸ ਜਾ ਕੇ ਕਰਦੇ ਹੋ, ਕੀ ਉੱਥੇ ਜਾ ਕੇ ਕਾਰ ਵੀ ਸਾਡੀ ਲਿਖੀ ਜਾਂਦੀ ਹੈ? ਕਾਰ ਨੂੰ ਉਹਨੂੰ ਪੈਨ ਨਾਲ ਲਿਖਿਆ ਸਕਦਾ ਵੀ ਇੱਕ ਕਾਰ ਹੈ ਇਹਨਾਂ ਕੋਲ। ਤੁਸੀਂ ਪੁੱਛਿਆ ਟਰੈਕਟਰ ਕਿੰਨੇ ਆ, ਅਸੀਂ ਮੈਂ ਲਿਖਾਇਆ ਮੇਰੇ ਕੋਲ 2 ਟਰੈਕਟਰ ਹੈ, ਤੁਸੀਂ ਉਹ ਪੈਨ ਨਾਲ ਕਿਉਂ ਨਹੀਂ ਲਿਖੇ ਬਈ?
ਦੇਖੋ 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 ਦੇਖੋ, ਇਹ ਸਾਡਾ ਨਾ ਇਹ ਸੋਸ਼ੀਓ ਇਕਨੋਮਿਕ
ਤੁਸੀਂ ਸਾਰਾ ਕੁਝ ਪਾਲਿਸ਼ ਕਰ।
ਪਰਮਾਨੈਂਟ ਇੱਕ ਨਾਲ ਕਿਉਂ ਨਹੀਂ ਲਿਖੀ?
ਹਾਂਜੀ, ਉਹ ਤੇ ਬਾਅਦ ਜੀ ਇਹਨਾਂ ਦਾ ਇੱਕੋ ਇੱਕ ਜਿਹੜਾ ਮੇਰਾ ਮਨ ਹੈ, ਮੈਨੂੰ ਨਹੀਂ ਪਤਾ ਰਾਈਟ ਕੀ ਹੈ, ਜਿਹੜਾ ਮੇਰਾ ਮਨ ਹੈ ਜੀ ਉਹ ਇਹ ਹੈ, ਇਹਨਾਂ ਨੇ ਸਾਨੂੰ ਚੈੱਕ ਕੀਤਾ ਵੀ ਇਹ ਲੜਨ ਜੋਗੇ ਹੈਗੇ ਆ ਕਿ ਨਹੀਂ, ਵੀ ਇਹਨਾਂ ਕੋਲ ਕਿੰਨੀ ਕੁ ਸਰਮਾਇਆ ਹੈ, ਵੀ ਇਹ ਜਾਂ ਇਹ ਬੰਦੇ ਫਾਈਨੈਂਸ਼ੀਅਲ ਵਧੀਆ ਹੈ, ਇਹਨਾਂ ਨੇ ਤਾਂ ਇਹ ਪਹਿਲਾਂ ਉਹ ਕੀਤਾ, ਰਿਪੋਰਟ ਅੱਗੇ ਜਾ ਕੇ ਇਹਨਾਂ ਨੇ ਚੇਂਜ ਕਰ ਲੈਣੀ ਹੈ।
ਅੱਗੇ ਜਾ ਕੇ ਰਿਪੋਰਟ ਚੇਂਜ ਕਰ ਲੈਣੀ ਹੈ।
ਇਹਨਾਂ ਕੋਲ ਕੱਚੇ ਦੇ ਵਿੱਚ ਸਾਨੂੰ ਜਿਹੜਾ ਨਾ ਸ਼ੀਸ਼ੇ ਦੇ ਸਾਹਮਣੇ ਖੜਾਉਣ ਦਾ ਕਾਰਨ ਉਹ ਬਣਾਉਣਾ ਹੈ।
ਦੇਖੋ ਇਹ ਨਹੀਂ ਨਹੀਂ ਨਹੀਂ, ਜਿਸ ਵਕਤ ਉਹ ਗੱਲ ਸੁਣੋ, ਜਿਸ ਵਕਤ ਤੁਸੀਂ ਇਹ ਰਿਪੋਰਟ ਦੇਖੋਗੇ ਉਹਦੇ ਵਿੱਚ ਅਸੀਂ ਇਹ ਦੱਸਾਂਗੇ 1 ਏਕੜ ਤੋਂ ਸਮਾਲ ਫਾਰਮਰ, ਮਾਰਜਨਲ ਫਾਰਮਰਸ ਕਿੰਨੇ ਆ ਜਿਨ੍ਹਾਂ ਦੀ ਜ਼ਮੀਨਾਂ ਜਾ ਰਹੀਆਂ, ਤੇ ਅਸੀਂ ਅੱਗੇ ਦੱਸਾਂਗੇ ਲਾਰਜ ਫਾਰਮਰਸ ਕਿੰਨੇ ਹੈਗੇ, ਤੇ ਉਹ ਸਾਰੇ ਇਹਦੇ ਵਿੱਚ ਆਏਗੇ। 1 ਲੱਖ ਰੁਪਏ ਤੱਕ ਇਨਕਮ ਵਾਲੇ ਕਿੰਨੇ ਆ, 1 ਲੱਖ ਤੋਂ 5 ਲੱਖ ਵਾਲੇ ਕਿੰਨੇ ਆ, 5 ਲੱਖ ਤੋਂ ਜ਼ਿਆਦਾ ਵਾਲੇ, ਤਾਂ ਉਹਦੇ ਤਾਂ ਹੀ ਸਾਨੂੰ ਉਹ ਕੈਟਾਗਰੀਜ਼ ਬਣਾਉਣਾ ਪੈਂਦਾ।
ਨਹੀਂ, ਇਹ ਨਹੀਂ ਜੀ, ਇਹ ਨਹੀਂ ਗੱਲ, ਇਹ ਨਹੀਂ ਹੈਗਾ। ਤੁਸੀਂ ਗੱਲ ਹੋਰ ਪਾਸੇ ਨਾ ਲੈ ਕੇ ਜਾਓ। ਉਹ ਠੀਕ ਹੈ ਜੀ, ਨਹੀਂ ਨਹੀਂ, ਉਹ ਨਹੀਂ ਹੈਗਾ ਜੀ। ਜਿਹੜਾ ਤੁਸੀਂ ਪਹਿਲਾਂ ਕਿਹਾ ਵੀ ਮਾਈਨਰ ਚੇਂਜ ਕਰ ਲੈਂਦੇ ਆ, ਅਸੀਂ ਬਸ ਉੱਥੇ ਤੱਕ ਹੀ ਸਾਡਾ ਕੰਟੈਕਟ ਸੀਗਾ। ਉਹ ਆ ਗਿਆ ਵੀ ਅੱਗੇ ਜਾ ਕੇ ਚਾਹੇ ਮਾਈਨਰ ਆ ਚਾਹੇ ਮੇਜਰ ਆ, ਤੁਸੀਂ ਚੇਂਜ ਕਰਦੇ ਆ ਜੀ। ਲਾਡੀ ਜੀ ਆ ਪੁੱਛੋ ਸਵਾਲ। ਲਾਡੀ ਜੀ ਕਿੱਥੇ ਨੇ ਸਰਪੰਚ ਸਾਹਿਬ?
ਆ ਜਾਓ, ਆ ਜਾਓ, ਆਪਣਾ ਨਾਲ।
ਬਣਾਓ ਬਣਾਓ ਤੁਸੀਂ, ਬਣਾਓ।
ਤੁਸੀਂ ਆਹ ਆਪਣਾ ਸੂਏ ਦਾ ਸਰਵਾ ਕਰਿਆ, ਤੁਸੀਂ ਕਹਿੰਦੇ ਵੀ ਸਾਨੂੰ ਇੰਨੇ ਬੰਦਿਆਂ ਨੂੰ ਅਸੀਂ ਪੁੱਛਿਆ, ਇਹ ਜਿੰਨੇ ਬੰਦੇ ਦੀ ਜ਼ਮੀਨ ਆਈ ਹੈ ਤੁਸੀਂ ਇੱਕ ਨੂੰ ਵੀ ਨਹੀਂ ਪੁੱਛਿਆ। ਗੱਲ ਕਰੋ, ਜਿੰਨੇ ਬੰਦਿਆਂ ਨੂੰ ਆਇਆ ਇੱਥੇ ਉਨੇ ਹੀ ਬੰਦੇ ਬੈਠੇ, ਉਹਨਾਂ ਨੂੰ ਇੱਕ ਵੀ ਨਹੀਂ ਪੁੱਛਿਆ ਨਹੀਂ ਹੈਗਾ, ਇੱਕ
ਬਿਲਕੁਲ ਪੁੱਛਿਆ ਮੇਰੀ।
ਨਹੀਂ, ਤੁਹਾਡੇ ਕੋਲ ਡਾਟਾ ਕਲੈਕਟਰ ਆਏ ਸੀ?
ਨੂੰ ਵੀ।
ਡਾਟਾ ਕਲੈਕਟ ਕਰਨ ਵਾਲੇ ਆਏ ਸੀ? ਹੈ
ਨਹੀਂ, ਤੁਸੀਂ ਨਾ ਜੀ, ਤੁਸੀਂ ਨਾ ਬੋਲੋ, ਤੁਸੀਂ ਜਵਾਬ ਦਿਓ ਜੀ ਉਹਨਾਂ ਦੇ ਜਵਾਬ ਦਾ। ਸਾਤੋਂ ਕਾਹਦੇ ਪੁੱਛਦੇ ਹੋ ਤੁਸੀਂ? ਤੁਸੀਂ ਜਵਾਬ ਦਿਓ, ਤੁਹਾਡੇ ਕੋਲ ਰਿਪੋਰਟਾਂ ਪਈਆਂ ਨੇ। ਤੁਹਾਡਾ ਆਨਸਰ ਸਾਨੂੰ ਪੁੱਛ ਕੇ ਨਾ ਦਿਓ, ਤੁਸੀਂ ਆਪਣੇ
ਨਹੀਂ, ਦੇਖੋ ਬੰਦਾ ਤੇ ਆਇਆ
ਮੈਂ
ਰਿਕਾਰਡ ਚੋਂ ਆਨਸਰ ਦਿਓ।
ਸੀ।
ਸੱਜੂਆਂ ਪਿੰਡ ਦੀ ਵੀ ਜ਼ਮੀਨ ਲਾਉਂਦਾ, ਰਤੋਂ ਦੀ ਵੀ, ਤੇ ਮੇਰੇ ਪਿੰਡ ਦੀ ਆਪਣੀ ਵੀ ਹੈ।
ਅੱਛਾ, ਹੂੰ
ਔਰ ਮੇਰੇ ਕੋਲ ਤਾਂ ਤਿੰਨਾਂ ਬੰਦਿਆਂ ਦੇ ਕੋਈ ਵੀ ਨਹੀਂ, ਇੱਕ ਵਾਰੀ ਵੀ ਨਹੀਂ ਆਏ ਕੋਈ।
ਬਸ ਰੁਕ ਜਾਓ ਜੀ, ਦਿਓ ਜੀ, ਬਸ ਖੜੀ ਬਸ, ਦਿਓ ਜੀ ਜਵਾਬ ਦਿਓ।
ਅਸੀਂ
ਦੱਸਾਂ ਕੀ, ਕਈ ਵਾਰ ਕੀ ਹੁੰਦਾ ਵੀ ਜ਼ਮੀਨ ਇੱਧਰ ਹੈਗੀ ਆਪਣੇ ਆਪ, ਉਹ ਕਈ ਵਾਰ ਚੰਡੀਗੜ੍ਹ ਬੈਠੇ ਉਦਾਂ ਦੇ ਹੋ ਜਾਂਦੇ, ਲੇਕਿਨ ਜਿਹੜੇ ਇੱਧਰ ਦੇ ਹੈਗੇ ਬਸਿੰਦੇ ਉਹਨਾਂ ਦੀ ਤਾਂ ਇਨਫੋਰਮੇਸ਼ਨ ਲਈ ਹੋਣੀ ਉਹਨਾਂ ਨੇ, ਪੂਰੀ ਲਈ ਹੈ।
ਆ ਬੈਠਾ ਜੀ ਮਾਲਕ ਜ਼ਮੀਨ ਦਾ,
ਨਹੀਂ, ਇੱਕ ਲਾਡੀ ਜੀ, ਇੱਕ ਮਿੰਟ। ਲਈ ਹੋਣੀ ਨਹੀਂ ਜੀ, ਤੁਸੀਂ ਆਪਣਾ ਰਿਕਾਰਡ ਚੈੱਕ ਕਰੋ ਵੀ ਲੱਤੀ ਹੋਈ ਆ, ਤੁਹਾਡੇ ਕੋਲ ਤਾਂ ਰਿਪੋਰਟ ਗਈ ਵੀ ਆ ਜੀ। ਤੁਸੀਂ ਸਾਨੂੰ ਨਾ ਪੁੱਛੋ ਇਹ ਚੀਜ਼ ਦਾ ਜਵਾਬ।
ਕੀ ਹੈ?
ਕੱਢੋ ਤੁਸੀਂ।
ਹਾਂ, ਤੁਸੀਂ ਆਪਣਾ ਰਿਕਾਰਡ ਖੋਲੋ।
ਹਾਂ, ਕੋਈ ਗੱਲ ਨਹੀਂ।
ਇਹ ਤਾਂ ਨਹੀਂ ਦੱਸਣਾ।
ਹਾਂ, ਖਸਰਾ ਨੰਬਰ ਤੇ ਦੱਸਣਾ ਪਊ।
ਨਹੀਂ ਨਹੀਂ, ਤੁਸੀਂ ਕੱਢੋ ਇਹਨਾਂ ਦਾ ਨਾਮ ਭਰ
ਹਾਂ
ਤੁਸੀਂ ਕਹਿੰਦੇ ਫਲਾਣੇ ਬੰਦੇ ਨੂੰ ਅਸੀਂ ਪੁੱਛਿਆ।
ਕੇ ਤੁਹਾਨੂੰ। ਲਾਡੀ ਜੀ, ਬਸ ਤੁਸੀਂ ਆਪਣਾ ਨਾਮ ਦੱਸਤਾ, ਚੁੱਪ ਕਰ ਜਾਓ।
ਹਾਂ,
ਉਹਨਾਂ ਨੂੰ ਬੋਲੋ, ਤੁਸੀਂ ਕਹੇ ਵੀ ਮੈਂ ਆਪਣਾ ਨਾਮ ਦੱਸਤਾ, ਉਹ ਨਾਮ ਦੇ ਮੁਤਾਬਕ ਕੱਢ ਲਓ ਤੁਸੀਂ। ਕੱਢੋ ਜੀ ਨਾਮ ਦੇ ਮੁਤਾਬਕ।
ਠੀਕ ਹੈ। ਤਾਂ ਦੇਖੋ, ਅਗਰ ਜੇ ਕੁਛ ਇੱਕ ਬੰਦੇ ਬੋਲਦੇ ਆ ਵੀ ਹਾਂ ਸਾਡੇ ਤੋਂ ਡਾਟਾ ਕਲੈਕਟ ਨਹੀਂ ਹੋਇਆ, ਡਾਟਾ ਕਲੈਕਟ ਕਰਾ ਲੈਂਦੇ, ਉਹ ਕੋਈ ਗੱਲ ਨਹੀਂ।
ਰੈਵਨਿਊ ਡਿਪਾਰਟਮੈਂਟ ਤੁਹਾਡੇ ਕੋਲ ਬੈਠਾ ਜੀ, ਲਿਆਓ। ਇਹਦਾ ਮਤਲਬ ਇਹੀ ਹੈ ਨਾ ਵੀ ਸਰਵੇ ਕੰਪਲੀਟ ਨਹੀਂ ਕੀਤਾ ਵਾ।
ਦੇਖੋ, ਜਿਹੜੇ ਵੀ ਅਸੀਂ ਰਿਪੋਰਟ ਕਰਦੇ ਆ, ਉਹਦੇ ਵਿੱਚ ਕੀ ਹੁੰਦਾ ਹੈ, 10-20% ਬੰਦੇ ਕੀ ਹੈ, ਉਹਨਾਂ ਦੇ ਪਲਾਟ ਇੱਧਰ ਹੈ, ਆਪਣੇ ਆਪ ਕੋਈ ਚੰਡੀਗੜ੍ਹ ਹੈ, ਕੋਈ NRI ਹੈ, ਉਹਨਾਂ ਨੂੰ ਅਸੀਂ ਕੰਟੈਕਟ ਨਹੀਂ ਕਰ ਸਕਦੇ।
ਕਿਉਂ? ਕਾਰਨ ਜੀ? ਉਹਨਾਂ ਦੀ ਜ਼ਮੀਨ ਆਉਂਦੀ ਹੈ ਵਿੱਚ।
ਉਹ ਦੇਖੋ, ਉਹਨਾਂ ਨੂੰ ਕਿੱਦਾਂ ਅਸੀਂ ਕੰਟੈਕਟ, ਨਹੀਂ ਨਹੀਂ ਨਹੀਂ, ਗੱਲ ਸੁਣੋ, ਅਸੀਂ ਰਿਪੋਰਟ, ਨਹੀਂ ਨਹੀਂ, ਅਸੀਂ ਰਿਪੋਰਟ ਜਿਹੜੀ ਹੈ ਅਸੀਂ ਰਿਪੋਰਟ 6 ਮਹੀਨੇ ਚ ਦੇਣੀ, ਸਾਨੂੰ ਸਕਿਪ ਕਰਨਾ ਪੈਂਦੇ।
ਤੁਹਾਡਾ ਤੱਕ, ਤੁਹਾਡਾ ਕੰਸਰਨ, ਤੁਹਾਡੇ ਡਿਪਾਰਟਮੈਂਟ ਦਾ ਕੰਸਰਨ ਹਰ ਉਸ ਬੰਦੇ ਤੱਕ ਹੈ ਜੀ ਜਿਹਦੀ ਇੱਕ ਮਰਲਾ ਲੈਂਡ ਵੀ ਵਿੱਚ ਆਉਂਦੀ ਆ। ਤੁਸੀਂ ਕਿੱਦਾਂ ਸਕਿਪ ਕਰ ਸਕਦੇ ਹੋ ਉਹਨਾਂ ਨੂੰ?
ਉਹ ਕੋਈ Chandigarh ਬੈਠਾ, ਉਹਨਾਂ ਕੰਟੈਕਟ ਕਰ ਸਕਦੇ।
Sir, they are relevant persons, they are relevant persons.
ਨਹੀਂ ਨਹੀਂ, ਰੈਲੇਵੈਂਟ ਹੈਗੇ, ਲੇਕਿਨ ਕੋਈ USA ਬੈਠੇ, ਉਹਨੇ ਜ਼ਮੀਨ ਇੱਧਰ ਐਕਵਾਇਰ ਹੋ ਰਹੀ, ਉਹਨਾਂ ਨੂੰ ਕਈ ਵਾਰ ਅਸੀਂ ਨਹੀਂ ਕਰ ਪਾਉਂਦੇ, ਕਈ ਵਾਰ ਨਹੀਂ ਕਰ ਪਾਉਂਦੇ ਅਸੀਂ।
ਤੁਸੀਂ ਉਹਨਾਂ ਨੂੰ ਸਕਿਪ ਕਿਵੇਂ ਕਰ ਸਕਦੇ ਆ? ਤੇ ਉਹ ਤੁਸੀਂ ਉਹਨਾਂ ਦੀ ਕੰਸੈਂਟ ਤੋਂ ਬਿਨਾਂ ਕਰ ਸਕਦੇ ਹੋ?
ਨਹੀਂ, ਉਹ ਜ਼ਮੀਨ ਦੇ ਮਾਲਕ ਨਹੀਂ ਹੈਗੇ?
ਹਾਂ,
ਹੈ ਉਹ ਦੇਖੋ, 10-20% ਉਹ ਬੰਦੇ ਰਹਿ ਜਾਂਦੇ ਆ।
ਉਹ ਜ਼ਮੀਨ ਦੇ ਮਾਲਕ ਨਹੀਂ ਹੈਗੇ?
ਕਿੱਦਾਂ ਰਹਿ ਜਾਂਦੇ ਆ? ਕੋਈ ਚੰਡੀਗੜ੍ਹ ਬੈਠਿਆ, ਉਹ ਸਾਡੇ ਬੰਦੇ ਆਏ ਦੋ ਤਿੰਨ ਵਾਰ, ਉਹਨਾਂ ਨੇ ਵਿਜ਼ਿਟ ਕੀਤਾ, ਨਹੀਂ ਮਿਲੇ, ਇਹ ਹੋ ਸਕਦਾ। ਲੇਕਿਨ ਜਿਹੜੇ ਇੱਧਰ ਦੇ ਬਾਸ਼ਿੰਦੇ ਹੈਗੇ, ਉਹਨਾਂ ਦੀ ਤਾਂ ਪੂਰੀ ਹੋਣਾ ਚਾਹੀਦੀ।
ਜੇ ਨਹੀਂ ਮਿਲੇ ਫਿਰ ਧੱਕੇ ਨਾਲ ਦੱਬ ਲੂਗਾ ਮੈਂ।
ਉਹਨਾਂ ਨੂੰ 75%
ਨਹੀਂ,
ਸ਼੍ਰੀਮਾਨ ਜੀ,
ਨਾ ਪਾਓ ਬੰਦਿਆਂ ਨੂੰ, ਜਿਹੜੇ ਨਹੀਂ ਬੰਦੇ ਆਏ ਉਹਨਾਂ ਨੂੰ
ਮੈਂ ਇੱਕ ਸਵਾਲ ਕਰ ਲੂੰ।
ਹਾਂ,
75% ਚ ਨਾ ਪਾਓ, ਜਿਹੜੇ ਆਏ ਨੇ ਉਹਨਾਂ ਦਾ ਹੀ ਰੱਖੋ, ਉਹਨਾਂ ਦੀ ਰੇਸ਼ੋ ਕੱਢੋ।
ਠੀਕ ਠੀਕ ਹੈ।
ਜਿਹੜੇ ਆਏ ਹੀ ਨਹੀਂ ਉਹਨਾਂ ਦੀਆਂ ਵੋਟਾਂ ਨਾ ਨਾ ਗਿਣੋ, ਇਹ ਵੀ ਪੈ ਗਈਆਂ
100% ਇੱਥੇ ਬੈਠੇ
ਨਹੀਂ, 100% ਬਣੇ ਹੋ।
75%
ਨਹੀਂ,
ਇੱਥੇ ਬੈਠੇ
ਮੈਂ ਚਾਰ ਬੰਦਿਆਂ ਦੀ ਜ਼ਮੀਨ ਵਾਹੁਣਾ ਜੀ,
ਵੋਟਾਂ ਦਾ ਨਹੀਂ ਗੱਲ ਜੀ।
ਜਿਹੜਾ ਆਇਆ ਹੀ ਨਹੀਂ ਉਹਨਾਂ ਦੀ ਵੋਟਾਂ
ਹਾਂ ਹਾਂ,
ਚਾਰਾਂ ਦੇ ਮਿਲਣੀ।
ਨਹੀਂ, ਐਦਾਂ ਨਹੀਂ ਪਾ ਸਕਦੇ।
ਹਾਂਜੀ
ਨਹੀਂ, ਤੁਸੀਂ ਲਿਖਾ ਦਿਓ ਜਿਸ ਦਾ ਸਰਵੇ ਨਹੀਂ ਹੋਇਆ, ਕੋਈ ਗੱਲ ਨਹੀਂ, ਤੁਸੀਂ ਲਿਖਾ ਦਿਓ।
ਨਹੀਂ, ਆਹ ਲਿਖਾਤਾ ਜੀ, ਦੇਖੋ ਜੀ, ਇਹਨਾਂ ਸਰਵੇ ਨਹੀਂ
ਜੀ,
ਹਾਂ, ਠੀਕ ਹੈ,
ਹੋਇਆ ਵਾ ਨਾ ਇਹਨਾਂ ਨੂੰ ਪੁੱਛਿਆ ਗਿਆ।
ਆਹ ਲਿਖੋ,
ਲਿਖ ਲਿਆ ਜੀ।
ਹਾਂ, ਕੋਈ ਗੱਲ ਨਹੀਂ। ਹੋਰ ਵੀ ਦੱਸੋ ਜਿਹਦਾ ਸਰਵੇ ਨਹੀਂ ਹੋਇਆ ਤੇ ਜ਼ਮੀਨ ਆ ਰਹੀ ਹੈ, ਹੋਰ ਦੱਸ ਦਿਓ।
ਮੇਰਾ ਨਾਂ ਦਰਸ਼ਨ ਸਿੰਘ, ਦਰਸ਼ਨ ਸਿੰਘ ਸੰਧੂ, ਸਨ of Sohan Singh, ਪਿੰਡ ਸੰਧੂਆਂ।
ਸਵਾਲ ਜਵਾਬ ਦੇਣ ਨੂੰ ਕੈਮਰਾ ਉਧਰ।
ਹੁਣ ਉਹਨਾਂ ਦੀ ਰੇਸ਼ੋ ਬਣਾਓ ਜਿਹੜੇ।
ਸੰਧੂਆਂ ਜੀ। ਮੇਰੀ ਜ਼ਮੀਨ ਆ ਰਹੀ ਹੈ, ਇਹਦੇ ਵਿੱਚ ਮੇਰੇ ਘਰੇ ਤੁਹਾਡਾ ਕੋਈ ਬੰਦਾ ਨਹੀਂ ਗਿਆ।
ਠੀਕ ਹੈ,
ਹਾਂ,
ਠੀਕ ਹੈ ਜੀ।
ਇਹਦਾ ਮਤਲਬ ਬੋਲੋ, ਇਹਦਾ ਮਤਲਬ ਸਰਵੇ ਤੁਹਾਡਾ ਠੀਕ ਨਹੀਂ ਹੋਇਆ।
ਸੈਕੰਡ ਗੱਲ ਇਹ ਹੈ ਵੀ ਜੋ ਤੁਸੀਂ ਗੱਲ ਹੁਣ ਤੱਕ ਸਟੇਟਮੈਂਟ ਦਿੱਤੀ ਹੈ, ਬਿਲਕੁਲ 200% ਤੁਸੀਂ ਝੂਠ ਬੋਲੇ ਹੋ, ਸਪੈਸ਼ਲੀ ਸਰਵੇ ਦੇ ਉੱਤੇ। ਨਾ ਤਾਂ ਤੁਸੀਂ ਸਾਨੂੰ ਪ੍ਰੂਫ ਦੇ ਸਕੇ ਹੋ ਵੀ 25% ਬੰਦਿਆਂ ਨੇ ਨਾ ਕੀਤੀ, 75 ਨੇ ਹਾਂ। ਮੈਂ ਬੈਠਾ, ਮੇਰੀ ਜ਼ਮੀਨ ਆ ਰਹੀ ਆ, ਤੁਹਾਡਾ ਇੱਕ ਵੀ ਬੰਦਾ ਨਹੀਂ ਗਿਆ। ਸੈਕੰਡ ਗੱਲ ਤੁਸੀਂ ਕੀਤੀ ਸੀ ਵੀ ਕੁਝ ਬੰਦੇ ਬਾਹਰ ਬੈਠੇ ਨੇ ਚੰਡੀਗੜ੍ਹ ਵਿੱਚ। ਤੁਹਾਡਾ ਫਰਜ਼ ਬਣਦਾ ਕਿ ਪਰਿਵਾਰ ਦੇ ਵਿੱਚ ਜਿਹੜਾ, ਇੱਕ ਮਿੰਟ ਸੁਣੋ ਜੀ ਪਹਿਲਾਂ, ਜਿਹੜਾ ਪਰਿਵਾਰ ਦੇ ਵਿੱਚ ਜੀ ਆ ਉਹਨੂੰ ਦੱਸੋ ਅਸੀਂ ਆਏ ਆ, ਆਹ ਸਾਡਾ ਫੋਨ ਨੰਬਰ ਹੈ, ਆਪ ਦੇ ਜਿਹੜਾ ਤੁਹਾਡਾ ਮੇਨ ਹੈ ਘਰ ਦਾ, ਉਹ ਬੰਦੇ ਨੂੰ ਦੱਸੋ ਸਾਨੂੰ ਫੋਨ ਤੇ ਸੰਪਰਕ ਕਰੋ, ਆਹ ਚੀਜ਼ ਜਿਹੜੀ ਹੋਣੀ ਆ, ਰਿਕੁਆਇਰ ਹੋਣੀ ਹੈ ਜ਼ਮੀਨ, ਹਨਾ। ਤੁਸੀਂ ਕਿਤੇ ਨਹੀਂ ਕੀਤਾ।
ਜੇ ਪਰਿਵਾਰ ਹੈ ਨਹੀਂ ਤਾਂ ਜਿਹੜਾ ਬੰਦਾ ਜ਼ਮੀਨ ਉਹ ਠੇਕੇ ਤੇ ਵਾਹ ਰਿਹਾ, ਤੁਸੀਂ ਉਹਨੂੰ ਮੈਸੇਜ ਦਿਓ, ਉਹਨੂੰ ਓਨਰ ਦਾ ਪਤਾ ਵੀ ਕਿੱਥੇ ਹੈ, ਉਹਦੇ ਕੋਲ ਓਨਰ ਦੇ ਫੋਨ ਨੰਬਰ, ਕੰਟੈਕਟ ਨੰਬਰ ਸਾਰਾ ਕੁਝ ਹੁੰਦਾ, ਉਹਨੂੰ ਕਹੋ, ਉਹ ਆਪੇ ਦੱਸੇਗਾ ਲੈਂਡ ਓਨਰ ਨੂੰ ਵੀ ਤੇਰੀ ਜ਼ਮੀਨ ਨੂੰ ਸਰਕਾਰੀ ਗਿਰਜਾਂ ਪੈਣ ਲੱਗੀਆਂ ਲੁੱਟਣ ਵਾਸਤੇ, ਦੱਬਣ ਵਾਸਤੇ,
ਠੀਕ ਹੈ ਜੀ, ਉਹਦਾ ਬਿਲਕੁਲ ਜੀ, ਬਿਲਕੁਲ
ਠੀਕ ਹੈ, ਤੁਹਾਡਾ ਅਸੀਂ ਨੋਟ ਕਰ ਲਿਆ।
ਭਾਈ ਆ ਕੇ ਆਪਣੀ ਜ਼ਮੀਨ ਬਚਾ ਲਾ।
ਠੀਕ ਹੈ, ਠੀਕ ਹੈ।
ਜੀ ਜੀ।
ਹੋਰ ਕੋਈ ਆਪਣੀ ਗੱਲ ਦੱਸਣਾ ਹੈ?
ਮੇਰਾ ਨਾਮ ਹਰਵਿੰਦਰ ਸਿੰਘ ਹੈ। ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਸਨ of Harmeet Singh.
ਠੀਕ ਹੈ, ਠੀਕ ਹੈ।
ਹਰਵਿੰਦਰ।
son of Harmeet Singh, ਪਿੰਡ ਰਾਏਪੁਰ ਖੁਰਦ, ਮੋਹਾਲੀ 84 ਸੈਕਟਰ।
ਅੱਛਾ।
ਮੇਰਾ ਇੱਥੇ ਫਾਰਮ ਹੈ ਜੀ, ਮੇਰੇ ਤਿੰਨ ਨੌਕਰ ਹੈ, ਮੇਰੇ ਇੱਕ ਚਾਚਾ ਰਹਿੰਦਾ ਇੱਥੇ ਪੱਕਾ। ਤੁਸੀਂ ਕਹਿੰਦੇ ਲੋਕ ਚੰਡੀਗੜ੍ਹ ਬੈਠੇ ਆ, ਉਹਨਾਂ ਨੂੰ ਦੱਸਣਾ ਉਹ ਨਹੀਂ, ਮੇਰੇ ਫਾਰਮ ਤੱਕ ਵੀ ਕੋਈ ਨਹੀਂ ਗਿਆ।
ਅੱਛਾ,
ਨਾਲੇ ਕਿ ਮੇਰੇ ਨਾਲ ਕੁਛ ਪਿੱਛੇ ਮੁੰਡਾ, ਇਹ ਵੀ ਮੋਹਾਲੀ ਤੋਂ ਹੈ, ਇਹਦੀ ਵੀ ਘੱਟੋ ਘੱਟ ਮੇਰੇ ਖਿਆਲ 'ਚ 2.5 ਏਕੜ ਤੋਂ ਉੱਪਰ ਆ ਗਿਆ, ਪੌਣਾ ਏਕੜ ਮੇਰਾ ਏ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਸੇ ਤੋਂ। ਨਾਲੇ ਮੇਰਾ ਹਫ਼ਤੇ ਬਾਅਦ ਗੇੜਾ ਏ, ਮੈਂ ਲਿਖਾਤਾ ਜੀ।
ਤੁਸੀਂ ਨਾਂ ਲਿਖਾਓ, ਕੋਈ ਗੱਲ ਨਹੀਂ। ਤੇ ਕੰਟੈਕਟ ਨੰਬਰ ਆਪਣਾ ਲਿਖਾ ਦਿਓ, ਕੰਟੈਕਟ ਨੰਬਰ ਲਿਖਾ ਦਿਓ।
84 ਸੈਕਟਰ ਮੋਹਾਲੀ,
ਕਿਉਂ ਉਹਦਾ ਕਿਉਂ ਕੰਟੈਕਟ ਨੰਬਰ ਲੈਣਾ ਉੱਪਰ?
ਇੱਥੇ ਮਾਨਗੜ੍ਹ ਰਕਾਲੀ।
ਨਹੀਂ, ਜਦੋਂ ਬੋਲ ਰਹੇ ਵੀ ਤੁਹਾਨੂੰ ਕੰਟੈਕਟ ਨਹੀਂ ਕੀਤੇ ਗਏ, ਕੰਟੈਕਟ ਨੰਬਰ ਲਵਾਂਗੇ, ਕੰਟੈਕਟ ਕਰਾਂਗੇ।
ਨਹੀਂ ਜੀ, ਐਡਰੈਸ ਲਿਖਾਤਾ ਉਹਨਾਂ ਨੇ ਤੁਹਾਨੂੰ, ਐਡਰੈਸ ਲਿਖਾਤਾ, ਉਹਦੇ ਤੇ ਕਰੋ ਤੁਸੀਂ ਵੈਰੀਫਾਈ।
ਕੋਈ ਫੋਨ ਨੰਬਰ ਨਹੀਂ ਲਿਖਾਉਣਾ,
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਕੌਣ ਹੈ?
ਅੱਗੇ ਆਏ ਬਾਈ ਹਰਦੇਵ ਜੀ ਦਾ ਸਵਾਲ ਸੀ।
ਅਗਲਾ ਇਹ ਜ਼ਮੀਨ ਅਸੀਂ ਇੱਥੋਂ ਜਿਹੜੀ ਅੱਗੇ ਆ ਜੀ, ਉਹ ਹਰਦੇਵ ਸਿੰਘ ਸਾਨੂੰ ਪਾਖਰ ਸਿੰਘ,
ਹਰਦੇਵ ਸਿੰਘ ਸੋਨਪ ਤਾਕਤ
ਪਾਖਰ ਸਿੰਘ ਜੀ, ਉਹ ਵੀ ਅਸੀਂ ਵਾਹੁੰਦੇ ਆ।
ਅੱਛਾ,
ਇੱਕ ਹਰਭਜਨ ਸਿੰਘ ਸਾਨੂੰ ਪਾਖਰ ਸਿੰਘ, ਉਹਨਾਂ ਦਾ ਵੀ ਜਵਾਬ ਮੈਂ ਦਿੱਤਾ ਵੀ ਇਹ ਸਾਨੂੰ ਨਹੀਂ ਚਾਹੀਦਾ, ਤੇ ਉਹਨਾਂ ਨੇ ਵੀ ਫੋਨ ਕਰਕੇ ਉਹਨਾਂ ਨੂੰ ਦੱਸਿਆ ਮੈਂ, ਉਹਨਾਂ ਨੇ ਵੀ ਤੁਹਾਨੂੰ ਇਹ ਜਿਹੜੇ ਬੰਦੇ ਨੇ ਫੋਨ ਕਰਿਆ ਤਾਂ ਉਹਨਾਂ ਨੇ ਇਹ ਜਵਾਬ ਦਿੱਤਾ ਵੀ ਸਾਨੂੰ ਨਹੀਂ ਚਾਹੀਦਾ।
ਅੱਛਾ, ਠੀਕ, ਠੀਕ, ਠੀਕ ਹੈ, ਠੀਕ ਹੈ,
ਇਧਰ ਪੁੱਛਣਾ ਜੀ ਬਾਈ ਨੂੰ।
ਠੀਕ ਹੈ।
ਲਓ ਜੀ,
ਸਾਡੀ ਜ਼ਮੀਨ ਆ ਜੀ, ਅਸੀਂ ਇੱਕ ਪਰ
ਪਿੰਡ ਨਾਮ ਬੋਲ ਦੋ ਪਹਿਲਾਂ ਆਪਣਾ।
ਨਾਮ ਬੋਲ ਦਿਓ।
ਪਿੰਡ ਨਾਮ Jagroop Singh, son of Surinder Singh, village Nanowal.
ਠੀਕ,
ਜ਼ਮੀਨ ਨਾਨੋਵਾਲ ਦੀ
ਜ਼ਮੀਨ ਰੈਪਰ ਰਾਈਆਂ ਐਂਡ ਕੀੜੀ ਅਫਗਾਨਾ, ਦੋ ਜਗ੍ਹਾ।
ਠੀਕ ਹੈ, ਦੋ ਜਗ੍ਹਾ ਹੈ ਤੁਹਾਡੀ। ਠੀਕ,
ਅਸੀਂ ਇੱਕ ਪਰਿਵਾਰ ਆ ਜੀ, ਤਿੰਨ ਦੇ ਨੌ ਜ਼ਮੀਨ ਆ। ਸੁਰਿੰਦਰ ਸਿੰਘ, ਜਗੀਰ ਸਿੰਘ, ਲਿਖੋ ਜੀ,
ਲਿਖੋ ਜੋ ਵੀ ਨਾਮ ਹੈ।
Surinder Singh, Jagir Singh.
Son of Jagir Singh sir.
Son of Jarnail Singh, son of Jagir Singh, Pant Singh, son of Jarnail Singh.
ਠੀਕ ਹੈ।
ਅਸੀਂ ਇੱਕ ਪਰਿਵਾਰ ਆ ਜੀ, ਬ੍ਰਦਰ ਮੇਰੇ ਬਾਹਰ ਆ ਤੇ ਸੁਰਿੰਦਰ ਸਿੰਘ।
ਤੁਹਾਡੇ ਅੱਗੇ
ਹਾਂਜੀ, ਸੁਰਿੰਦਰ ਸਿੰਘ, ਜਗੀਰ ਸਿੰਘ ਮੇਰੇ ਫਾਦਰ ਆ ਜੀ।
ਭਰਾ ਦੇ ਨਾਂ ਤੇ ਚੜ ਗਈ ਹੈ ਜ਼ਮੀਨ, ਚੜ ਗਈ ਹੈ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਠੀਕ ਹੈ,
ਹਾਂਜੀ, ਇਹਨਾਂ ਦੇ ਨਾਮ ਵੀ ਹੈ ਚਾਚਾ ਜੀ ਮੇਰਾ, son of Jagir Singh. Jaswant Singh, son of Jarnail Singh, ਇਹ ਕਜ਼ਨ ਆ ਜੀ ਮੇਰਾ।
ਠੀਕ,
ਟੇਕ ਕੇਅਰ ਮੈਂ ਕਰਦਾ ਜੀ।
ਠੀਕ ਹੈ,
ਪਿੰਡ ਮੇਰਾ ਨਾਨੋਵਾਲ ਆ ਜੀ।
ਠੀਕ,
ਮੇਰੇ ਤੱਕ ਲੋਕਾਂ ਨੇ ਸੁਨੇਹਾ ਲਾਇਆ, ਮਹਿਕਮਾ ਕਿਉਂ ਨਹੀਂ ਜੀ ਗਿਆ?
ਠੀਕ ਹੈ।
ਹਾਂਜੀ, ਨਾ ਜੀ ਨਾ, ਖੁਦ
ਅੱਛਾ, ਤੁਹਾਨੂੰ ਵੀ ਕੰਟੈਕਟ ਨਹੀਂ ਕੀਤਾ ਗਿਆ? ਠੀਕ ਹੈ।
ਕੰਟੈਕਟ ਕਿਸੇ ਨਾਲ ਨਹੀਂ ਜੀ ਕੀਤਾ, ਇੱਕ ਜਗ੍ਹਾ ਬੈਠ ਕੇ ਉਹਨਾਂ ਨੇ
ਅੱਜ ਹਾਂ
ਲਓ।
ਕਰ ਲਿਆ। ਜਿਹੜੀ ਤੁਹਾਡੇ ਕੋਲ ਜਮ੍ਹਾਂਬੰਦੀ ਸੀ ਲੈ ਕੇ ਆਏ ਆ, ਉਹ
ਹੂੰ ਹੂੰ।
ਹਾਂਜੀ, ਹੋਰ ਕਿਸੇ ਨੇ ਸਵਾਲ ਪੁੱਛਣਾ ਹੋਵੇ?
ਜਮ੍ਹਾਂਬੰਦੀ ਦੇ ਵਿੱਚ ਜਿਹੜੇ
ਹਾਂ,
ਜਮ੍ਹਾਂਬੰਦੀ ਮਾਲਕ ਬੋਲਦੇ ਆ, ਉਹ ਕੋਈ ਵੀ ਤੁਹਾਡੇ ਕੋਲ ਮਲੇ ਤੇ ਪਿਛਲੀ ਤੇ ਕਦੀ 2006 ਦੀ 7 ਦੀ।
ਕੀ ਨਾਂ ਕੀ ਹੈ ਤੁਹਾਡਾ? ਨਾਂ ਲਿਖਾ ਦਿਓ।
ਇੱਕ ਮਿੰਟ, ਇੱਕ
ਠੀਕ, ਇਹ ਅਪਡੇਟਡ ਨਹੀਂ ਹੈ, ਉਹ ਜਮਾਬੰਦੀ ਅਪਡੇਟਡ ਨਹੀਂ ਹੈ।
ਅੱਗੇ ਆ ਜਾਓ ਨਾਜਰ ਸਿੰਘ, ਇੱਥੇ ਆ ਜਾਓ।
ਠੀਕ ਹੈ, ਆ ਜਾਓ, ਆ ਜਾਓ, ਇੱਧਰ ਆ ਜਾਓ, ਲਿਖਾ ਦਿਓ ਆਪਣਾ ਨਾਮ।
ਮੇਰਾ ਨਾਮ ਨਾਜਰ ਸਿੰਘ ਜੀ, ਸਨ ਆਫ ਸੁਰਿੰਦਰ ਸਿੰਘ, ਪਿੰਡ ਸੁਰਿੰਦਰ ਸਿੰਘ, ਪਿੰਡ ਰਤੋਂ ਆ ਜੀ।
ਤੇ ਜਿਹੜੇ ਤੁਹਾਡੇ ਸਰਵੇ ਕਰਨ ਆਏ ਆ ਜੀ ਉਦਣ ਹਰਮੇਸ਼ ਜੀ, ਉਹਨਾਂ ਨੇ ਇੱਕ ਜਗ੍ਹਾ ਪਿੰਡ ਬੁਲਾ ਲਿਆ, ਮੈਨੂੰ ਫੋਨ ਕਰਿਆ, ਮੈਂ ਮੈਂਬਰ ਪੰਚਾਇਤ ਹਾਂ।
ਠੀਕ ਹੈ।
ਮੈਨੂੰ ਫੋਨ ਕਰਕੇ ਉਹਨੇ ਕਿਹਾ ਵੀ ਉਹ ਆ, ਜਦੋਂ ਜਿਹੜੀ ਉਹ ਜਮਾਬੰਦੀ ਲੈ ਕੇ ਆਏ ਆ, ਉਹ ਜਮਾਬੰਦੀ ਦੇ ਵਿੱਚ ਕੋਈ ਵੀ ਮਾਲਕ ਜੂੰਦਾ ਨਹੀਂ ਸੀ।
ਪੁਰਾਣੀ ਹੈਗੀ ਜਮਾ?
ਲਿਖੋ ਜੀ।
ਹਾਂਜੀ, ਪੁਰਾਣੀ ਜਮਾਬੰਦੀ ਲੈ ਕੇ ਆਏ ਆ, ਨਾ ਸਾਨੂੰ ਉਹਨਾਂ ਦਾ ਪਤਾ ਵੀ ਇਹ ਕਿਹਦੇ ਅੱਗੇ ਵਾਰਸ ਕੌਣ ਆ, ਕਿਧਰੇ ਉਹ ਆ।
ਠੀਕ।
ਠੀਕ ਹੈ ਜੀ, ਉਹਨਾਂ ਦੇ ਪੋਤਿਆਂ ਦੇ ਨਾਂ ਵੀ ਅੱਗੇ ਸਾਡੀ ਆਪਣੀ ਆ ਚੜੀ ਵੀ ਆ ਸਾਰੀ ਜਮਾਬੰਦੀ ਫਰਦ ਚ ਨਾਂ ਚੜੇ।
ਮਤਲਬ ਰੈਵਨਿਊ ਜਿਹੜਾ ਡਿਪਾਰਟਮੈਂਟ ਦਾ ਰਿਕਾਰਡ ਆ,
ਹਾਂਜੀ। ਹਾਂਜੀ ਹਾਂ,
ਅਪਡੇਟਡ ਨਹੀਂ ਹੈ।
ਉਹਦੇ ਵਿੱਚ ਜਿਹੜੇ ਇਹ ਜ਼ਮੀਨ ਇਹ ਕਰਨ ਲੱਗੇ ਆ, ਅਕਵਾਇਰ ਕਰਨ ਲੱਗੇ ਆ, ਉਹਦੇ ਵਿੱਚ ਅਸਲ ਜਿਹੜੇ ਹੁਣ ਦੇ ਮਾਲਕ ਹੈ ਉਹਨਾਂ ਦਾ ਨਾਮ ਉੱਥੇ ਹੈ ਨਹੀਂ ਜੀ।
ਹਾਂਜੀ, ਉਹਨਾਂ ਦਾ ਨਾਂ ਨਹੀਂ ਹੈ ਨਹੀਂ।
ਲਿਖ ਲਓ ਜੀ।
ਇਹ ਕਦ ਤੱਕ ਅਪਡੇਟਡ ਹੈ?
ਇਹ ਪਿਛਲੀ ਵਾਰ ਵੀ ਜੀ ਪਾਪਾ ਜਿਹੜੀ ਪਿਛਲੀ ਵਾਰ ਜਨਤਕ ਸੁਣਵਾਈ ਹੋਈ ਆ ਜੀ ਸਰ, ਉਹਦੇ ਵਿੱਚ ਵੀ ਤੁਹਾਡੇ ਕੋਲ ਸਹੀ ਲਿਸਟ ਨਹੀਂ ਸੀ ਹੈਗੀ,
ਰੈਵਨਿਊ ਡਿਪਾਰਟਮੈਂਟ ਤੋਂ ਹੈਗੇ? ਹਾਂਜੀ, ਠੀਕ ਹੈ।
ਹਾਂਜੀ, ਰੈਵਨਿਊ ਤੋਂ ਬੋਲੋ ਜੀ ਤੁਸੀਂ
ਇਸੇ ਕਾਰਨ ਤੋਂ
ਰੈਵਨਿਊ ਤੋਂ ਹਾਂ, ਕਦ ਤੱਕ ਅਪਡੇਟਡ ਹੈ?
ਤਹਿਸੀਲਦਾਰ ਸਾਹਿਬ। ਆਰਡਰ ਦੋ ਜਵਾਬ ਉਹਨਾਂ ਨੂੰ ਜੀ।
ਕਦ ਤੱਕ ਅਪਡੇਟਡ ਹੈ ਲਿਸਟ? ਕਿਸ ਸਾਲ ਤੱਕ ਰੈਵਨਿਊ ਡਿਪਾਰਟਮੈਂਟ ਤੋਂ?
ਲਿਖੋ ਲਿਖੋ ਜੀ। ਇੱਕ ਮਿੰਟ, ਇੱਕ ਮਿੰਟ, ਇੱਕ ਕੋਲ ਲਿਖ ਦਿਓ।
2022 ਤੱਕ ਹੋਈ ਵੀ ਆ ਜੀ, ਜਿਹੜੀ 4 ਸਾਲੇ ਸਾਰੀ ਚੜੀ ਵੀ। ਹਾਂਜੀ,
ਇੱਕ ਮਿੰਟ ਜੀ, ਆ ਪੁੱਛ ਲਓ ਜੀ ਦੁਬਾਰਾ ਉਹਨਾਂ ਨੂੰ ਕਦ ਤੱਕ ਅਪਡੇਟ ਨਹੀਂ, ਦੱਸਿਓ ਉਹਨਾਂ ਨੂੰ।
ਇਹ ਮੈਂ ਸਾਹਿਬ ਨੂੰ ਪਤਾ ਤੁਹਾਨੂੰ।
ਲਓ ਜੀ, ਚਲੋ ਜੀ।
ਆਹ ਲਓ ਜੀ, ਆਹ ਰੈਵਨਿਊ ਆ ਗਿਆ ਸਾਡਾ।
ਠੀਕ ਹੈ।
ਕੀ ਨਾਮ ਹੈ ਤੁਹਾਡਾ? ਦਵਿੰਦਰ। ਕੀ ਪੋਸਟ ਤੇ ਹੋ? ਤੇ ਹੋਰ ਕੌਣ ਆਇਆ ਰੈਵਨਿਊ ਚੋਂ?
ਮੈਮ, ਅਸੀਂ ਕਲਰਕ ਆਏ ਹਾਂ, ਬਾਕੀ ਸਾਰੇ ਦੀਦੀ ਇਲੈਕਸ਼ਨ 'ਚ ਲੱਗੇ ਹੋਏ ਆ ਉੱਥੇ ਨੇ।
ਦਿਲ ਕਲਰਕ
ਨਹੀਂ ਤੇ ਫਿਰ ਕਲਰਕ ਆਏ ਸੀ, ਕੋਈ ਇਨਫੋਰਮੇਸ਼ਨ ਤਾਂ ਤੁਸੀਂ ਲੈ ਕੇ ਆਉਣੀ ਸੀ ਨਾ ਵੀ ਤੁਹਾਨੂੰ ਕੁਝ ਅਪਡੇਟ ਹੋਵੇ ਇਨਫੋਰਮੇਸ਼ਨ ਤੁਹਾਡੇ ਕੋਲ।
ਹੈ ਨਹੀਂ ਮੈਡਮ, ਕੁਝ ਵੀ ਨਹੀਂ ਹੈਗਾ, ਕੜਾਹ ਤੇ ਆਇਆ ਸੀ ਗੱਲਾਂ ਦਾ।
ਇਹ ਜਨਤਕ ਸੁਣਵਾਈ ਵੀ ਜੀ ਜਾਣ ਕੇ ਰੱਖੀ ਗਈ ਆ। ਅਸੀਂ ਮੈਡਮ ਨੂੰ, ਸਾਰੇ ਸਟਾਫ ਨੂੰ ਉਦੋਂ ਇਹੀ ਬੇਨਤੀ ਕੀਤੀ ਸੀ ਵੀ ਇਹਨੂੰ ਅੱਗੇ ਪੋਸਟਪੋਨ ਕਰ ਲਓ ਇਲੈਕਸ਼ਨਾਂ ਕਰਕੇ। ਇਹ ਕਹਿੰਦੇ ਜੀ ਇਹਦਾ ਨੋਟਿਸ ਹੁੰਦਾ ਜੀ ਫਲਾਣਾ ਤੇਰਾ 20 ਦਿਨ ਦਾ, 25 ਦਿਨ ਦਾ।
ਉਹਦੇ ਵਿੱਚ ਕੀ ਹੈ?
ਅਸੀਂ ਕਿਹਾ ਵੀ ਐਡੇ ਐਡੇ ਜਿਹੜੇ ਬੋਲੀਆਂ ਹੋਰ ਸਾਰੀਆਂ ਅੱਗੇ ਪੈ ਜਾਂਦੀਆਂ, ਪੋਸਟਪੋਨ ਹੋ ਜਾਂਦੀਆਂ, ਪਰ ਇਹਨਾਂ ਨੇ ਜਾਣ ਕੇ ਇਲੈਕਸ਼ਨਾਂ ਦੇ ਵਿੱਚ ਰੱਖੀ ਆ ਵੀ ਲੋਕ ਇੱਥੇ ਇਕੱਠੇ ਨਾ ਹੋਣ ਔਰ ਇਹਨਾਂ ਦੇ ਕੋਲ ਸਟਾਫ ਪੂਰਾ ਨਾ ਹੋਵੇ।
ਉਹਦੇ ਵਿੱਚ ਕੀ ਹੈ ਕਿ 20 ਦਿਨ ਪਹਿਲੇ ਨਾ ਸਾਨੂੰ ਨੋਟਿਸ ਦੇਣਾ ਹੁੰਦਾ ਤੇ ਹੈ ਤੇ ਉਸ ਦੇ ਬਾਅਦ ਨਿਊਜ਼ ਪੇਪਰ ਦੇ ਵਿੱਚ ਆਉਂਦੀ ਹੈ, ਠੀਕ ਹੈ, ਨਿਊਜ਼ ਪੇਪਰ ਦੇ ਵਿੱਚ ਆਉਂਦੀ ਹੈ ਤੇ ਉਹ ਪ੍ਰੋਪਰ ਟਾਈਮ ਸਾਨੂੰ ਚਾਹੀਦਾ ਹੁੰਦਾ ਤੇ ਅਸੀਂ ਰਿਪੋਰਟ ਨਾ 6 ਮਹੀਨੇ ਚ ਦੇਣੀ ਹੈ ਸਾਡੇ ਕੋਲ।
ਤੇ ਦੇ ਲਓ ਜੀ, ਦੇ ਲਓ ਬੰਦੇ ਤਾਂ ਆ ਦਿਓ ਜੀ। ਨਹੀਂ, 6 ਮਹੀਨੇ ਚ ਰਿਪੋਰਟ ਦੇਣੀ ਆ ਜੀ।
ਹਾਂ ਹਾਂ,
ਰੂਲਸ ਐਂਡ ਰੈਗੂਲੇਸ਼ਨਸ, ਨੋਰਮਸ, ਉਹ ਤਾਂ ਤੁਸੀਂ ਪੂਰੇ ਕਰਕੇ ਹੀ ਦੇਣੀ ਨਾ ਰਿਪੋਰਟ ਜੀ। ਜਦ ਤੁਹਾਡੇ ਡਿਪਾਰਟਮੈਂਟ ਦਾ ਬੰਦਾ ਦੱਸ ਰਿਹਾ ਹੈ, ਰੈਵਨਿਊ ਡਿਪਾਰਟਮੈਂਟ ਦਾ, ਵੀ ਮੈਨੂੰ ਨਹੀਂ ਪਤਾ, ਨਾਇਬ ਸਾਹਿਬ ਨੂੰ ਪਤਾ ਹੈ। ਤੁਹਾਡਾ ਸਰਵੇ ਵਾਲੇ ਬੰਦੇ ਨੇ ਤੁਹਾਨੂੰ ਰਿਪੋਰਟ ਦਿੱਤੀ ਨਹੀਂ ਹੈਗੀ, ਹਲੇ ਕੰਪਲੀਟ ਨਹੀਂ ਹੋਈ, ਤੁਸੀਂ 25% ਦੀ ਰੇਸ਼ੋ ਕੋਟ ਕਰਤੀ। ਉਸ ਤੋਂ ਬਾਅਦ ਆ ਬੰਦੇ ਬੈਠੇ ਨੇ ਲੈਂਡ ਓਨਰ, ਇਹਨਾਂ ਤੱਕ ਬੰਦਾ ਨਹੀਂ ਪਹੁੰਚਿਆ ਜੀ।
ਨਹੀਂ
ਪਹਿਲਾਂ ਰੂਲਸ ਐਂਡ ਨੋਰਮਸ ਤਾਂ ਪੂਰੇ ਕਰ ਲਓ ਤੁਸੀਂ ਫਿਰ।
ਦੇਖੋ, ਉਹ ਤੇ ਅਸੀਂ ਲਿਖ ਲਿਆ, ਇਹਨਾਂ ਨੂੰ ਕੰਟੈਕਟ ਕਰਾਂਗੇ, ਕੋਈ ਇਦਾਂ ਦੀ ਗੱਲ ਨਹੀਂ।
ਨਹੀਂ, ਉਹ ਕੰਟੈਕਟ ਜਨਤਕ ਸੁਣਵਾਈ ਦੇ ਵਿੱਚ ਉਹ ਹਾਜ਼ਰ ਹੀ ਨਹੀਂ ਹੋ ਸਕੇ ਬੰਦੇ, ਫਿਰ ਕੀ ਕਰਨਗੇ ਜੀ ਉਹ ਬੰਦੇ?
ਦੇਖੋ, ਹੁਣ ਜਿੱਦਾਂ ਇਹ ਵੋਟਰ ਵਿੱਚ ਆਏ, ਇਹਨਾਂ ਦੇ ਬੰਦੇ ਕੁਝ ਰਹਿੰਦੇ ਆ, ਲੇਕਿਨ ਉਹ ਰਹਿੰਦੇ
ਲੈਂਡ ਓਨਰ ਨੂੰ ਪਤਾ ਤਾਂ ਹੋਣਾ ਚਾਹੀਦਾ ਜੀ, ਉਹਨੂੰ ਮੈਸੇਜ ਨਹੀਂ, ਉਹਨੂੰ ਪਤਾ ਨਹੀਂ ਮੇਰੀ ਲੈਂਡ ਅਕਵਾਇਰ ਹੋਣ ਲੱਗੀ ਆ। Then ਤੁਸੀਂ ਅੱਜ ਜਨਤਕ ਸੁਣਵਾਈ ਕਰ ਰਹੇ ਹੋ, ਇਹਦਾ ਮਤਲਬ ਜਨਤਕ ਸੁਣਵਾਈ ਉਹ ਠੀਕ ਨਹੀਂ ਹੈਗੀ ਤੁਹਾਡੀ।
ਹਾਂਜੀ, ਨਾਮ ਬੋਲ ਦਿਓ ਜੀ।
ਮੇਰਾ ਨਾਮ ਹਰਨਾਮ ਸਿੰਘ, ਪਿੰਡ ਕੀੜੀ ਫਗਾਨਾ। ਸਾਡੇ ਕੋਈ ਲੌਸਮੈਂਟ ਨਹੀਂ ਹੋਈ, ਸਾਡੇ ਕਿਸੇ ਬੰਦੇ ਨੂੰ ਨਹੀਂ ਪਤਾ। ਜਦੋਂ ਜਮਾਬੰਦੀ ਇਹਨਾਂ ਨੇ ਸੰਨ 56 ਵਾਲੀ ਚੱਕ ਕੇ ਇਹ ਜਨਤਕ ਸੁਣਵਾਈ ਕਰੀ ਆ, ਉਹ 'ਚ ਕਿਹੜਾ ਬੰਦਾ ਜਿਉਂਦਾ ਸੀ ਉਸ ਟਾਈਮ ਦਾ? ਪੁਰਾਣੇ ਬੰਦੇ ਉਹ ਸਾਰੇ ਮਰੇ ਹੋਏ ਨਾਲ ਲੈਂਡ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦਿਓ ਜੀ ਜਵਾਬ ਦੇ ਦਿਓ ਜੀ ਇਹਨਾਂ ਦਾ। ਹਾਂਜੀ,
ਰੈਵਨਿਊ ਡਿਪਾਰਟਮੈਂਟ ਤੋਂ ਪੁੱਛਾਂਗੇ।
ਤੇ ਪੁੱਛ ਲਓ ਜੀ ਪਹਿਲਾਂ, ਫਿਰ ਰੈਵਨਿਊ ਸਾਹਮਣੇ ਬੈਠਾ ਜੀ।
ਲਓ ਜਵਾਬ ਉਹਨਾਂ।
ਲੈ ਲਓ ਜੀ ਜਵਾਬ ਉਹਨਾਂ ਤੋਂ, ਪੁੱਛੋ ਕੀੜੀ ਦੀ ਇੱਕ ਨਹੀਂ ਜੀ, ਇੱਕ ਮਿੰਟ ਜੀ।
ਲਓ ਜੀ ਜਵਾਬ ਲਓ ਉਹਨਾਂ ਤੋਂ।
ਆਪਾਂ ਨੇ ਸਵੇਰੇ ਪੁੱਛਿਆ ਸੀ, ਇੱਕ ਮਿੰਟ ਦਿਓ। ਉਹ ਕਹਿੰਦੇ ਵੀ ਅਸੀਂ ਜ਼ਮੀਨ ਦਾ ਰੇਟ ਦੱਸਣ ਲਈ ਆਏ ਹਾਂ ਸਿਰਫ।
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਜੀ।
ਹਾਂ।
ਹੁਣ ਉਹ ਕੀੜੀ ਪਿੰਡ ਦੀ ਗੱਲ ਕਰ ਰਹੇ ਆ। ਕੀੜੀ ਪਿੰਡ ਬਲਾਕ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਆਉਂਦਾ। ਸ਼੍ਰੀ ਚਮਕੌਰ ਸਾਹਿਬ ਬਲਾਕ ਦੇ ਵਿੱਚੋਂ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਕੌਣ ਆ ਤੁਹਾਡਾ ਉਰੇ? ਤੁਸੀਂ ਆ ਜੀ? ਹਾਂਜੀ, ਦੱਸਿਓ ਜੀ ਇਹਨਾਂ ਦਾ ਵੀ 1956 ਵਾਲੀ ਉਹ ਜਮ੍ਹਾਂਬੰਦੀ ਸੀਗੀ ਜੀ, ਉਹਦੇ ਮੁਤਾਬਕ ਮਾਲਕਾਂ ਦਾ ਪਤਾ ਹੀ ਨਹੀਂ ਹੈਗਾ ਵੀ ਜਿਉਂਦੇ ਆ ਕਿ ਮਰ ਗਏ ਜੀ ਹੁਣ ਤੱਕ। ਅਸੀਂ ਨਹੀਂ ਜੀ, ਉਹਨਾਂ ਨੂੰ ਦੱਸੋ ਜੀ, ਉਹਨਾਂ ਨੂੰ ਦੱਸੋ।
ਫਰਦ ਅਸੀਂ ਲਈਏ, ਜ਼ਮੀਨ ਤੁਹਾਨੂੰ ਦੇ ਦਈਏ।
ਨਹੀਂ, ਉਹ ਇਹਨਾਂ ਦਾ ਨਹੀਂ ਕੰਸਰਨ ਹੈ ਕਿ ਕੋਈ ਆਪਣਾ ਡਿਪਾਰਟਮੈਂਟ ਇੱਧਰ ਆ, ਉਹ ਤਾਂ ਪਟਵਾਰੀ ਨੇ ਵਿਚਾਰੇ। ਨਹੀਂ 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 ਨਹੀਂ। ਹਾਂਜੀ ਹਾਂਜੀ, ਉਹ ਕਹਿੰਦੇ ਲੇਟੈਸਟ।
ਤੁਸੀਂ ਲੇਟੈਸਟ ਪ੍ਰੋਵਾਈਡ ਕੀਤੀ ਹੈ ਸਰਵੇ ਕਰਨ ਤਾਈਂ?
ਹਾਂਜੀ, ਲੇਟੈਸਟ ਲਈ ਹੈ, ਲੇਟੈਸਟ ਲਈ ਹੈ।
ਸਾਡੇ ਕੋਲ ਤਾਂ ਕੋਈ ਫਰਦ
ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਦੁਬਾਰਾ ਬੋਲਦੇ ਜੀ।
ਸਾਡੇ ਵੱਲੋਂ ਕੋਈ ਫਰਦ ਨਹੀਂ ਲੈ ਕੇ ਗਏ ਇਹਨਾਂ ਦੇ ਡਿਪਾਰਟਮੈਂਟ ਵਾਲੇ, ਬਾਕੀ ਇਹ ਦੱਸ ਸਕਦੇ ਇਹਦੇ ਬਾਰੇ।
ਹਾਂਜੀ, ਤੁਸੀਂ ਆਪਣੀ ਫਰਦਾ ਚੈੱਕ ਕਰ ਲਓ ਜੀ ਰਿਕਾਰਡ ਦੇ ਵਿੱਚ ਵੀ ਨਵੀਆਂ ਲੱਤੀਆਂ ਜਾਂ ਪੁਰਾਣੀ ਲੱਤੀ, ਤੁਸੀਂ ਆਪਣਾ ਰਿਕਾਰਡ ਚੈੱਕ ਕਰੋ ਜੀ।
ਦੇਖ ਲਓ, ਫਰਦ ਕੇਂਦਰ ਤੋਂ ਲਈ ਹੈ।
ਕਿੰਨੇ ਕਿਹੜੇ ਸਾਲ ਦੀ ਜਮ੍ਹਾਂਬੰਦੀ ਲੱਤੀ ਦਿਖਾਈ ਕਰਿਓ ਜੀ ਸ਼ੋਅ ਇੱਥੇ।
ਦੇਖ ਲਓ, ਦੇਖ ਲਓ।
ਲਿਆਓ ਜੀ, ਕੱਢੋ ਜੀ, ਕੱਢੋ ਜੀ ਫਰਦ ਕੱਢੋ।
ਫਰਦਾ ਆਨਲਾਈਨ ਨਹੀਂ ਭੇਜੀ?
ਨਹੀਂ, ਆਨਲਾਈਨ ਦੂਸਰੇ ਗਈਆਂ ਜੀ।
ਹਾਰਡ ਕਾਪੀ ਲੱਤੀ ਹੈ ਤੁਸੀਂ? ਮੈਨੂਅਲ ਨਹੀਂ, ਹਾਰਡ ਕਾਪੀ ਆ ਦਿਓ ਜੀ, ਕੱਢਿਓ ਜੀ।
ਹਾਰਡ ਕਾਪੀ ਤੁਹਾਡੇ ਕੋਲ ਹੈਗੀ?
ਚਲੋ ਇੱਕ ਮਿੰਟ, ਆ
ਨਹੀਂ, ਉਸ ਦਿਨ ਲੈ ਕੇ ਆਏ ਸੀ ਫਰਦਾ, ਕੁਝ ਦਿਖਾਉਂਦੇ ਸੀ ਉਹ ਪਿਛਲੀ ਜਦੋਂ ਤੁਸੀਂ ਅਵੇਅਰਨੈਸ ਕਰ
ਇਹਦੇ ਚ ਬੋਲ ਦਿਓ।
ਉਹਦੇ ਵਿੱਚ ਤਾਂ ਜੀ ਫਰਦਾਂ ਤਾਂ ਸਾਰੀਆਂ ਆਪਣਾ ਉਹੀ ਕਢਾ ਕੇ ਦਿੱਤੀਆਂ ਫਰਦ ਕੇਂਦਰ ਤੋਂ ਜੀ ਲੇਟੈਸਟ।
ਅੱਛਾ।
ਹਾਂਜੀ, ਉਹ ਤਾਂ ਆਪਣੇ ਵਾਸਤੇ ਸੀਗੀਆਂ, ਆਨਲਾਈਨ ਉਹ ਨਹੀਂ ਨਾ ਹੁੰਦੇ ਜੀ।
ਆਨਲਾਈਨ ਨਹੀਂ।
ਹਾਂਜੀ, ਤੁਸੀਂ ਆਪਣਾ ਰਿਕਾਰਡ ਚੈੱਕ ਕਰ ਲਓ ਜੀ, ਫਰਦਾ ਤੁਹਾਡੇ ਕੋਲੇ ਹੋਣੀ ਆ। ਤੁਹਾਡੇ ਸਰਵੇ ਵਾਲੇ ਦੇ ਸਰਵੇ ਤਾਂ ਕੀਤਾ ਬਈ ਜੀ, ਉਹਤੇ ਲਿਖਿਆ ਹੁਣ ਕੱਢ ਲਓ।
ਇਹ ਠੀਕ ਹੈ, ਚਲੋ ਇਹ ਚੈੱਕ ਕਰ ਲਵਾਂਗੇ, ਕੋਈ ਗੱਲ ਨਹੀਂ।
ਮਤਲਬ ਤੁਹਾਡੇ ਰਿਕਾਰਡ ਦੇ ਵਿੱਚ ਸਹੀ ਜਾਣਕਾਰੀ ਹੈ ਨਹੀਂ, ਇਹਦਾ ਮਤਲਬ ਤਾਂ ਇਹੀ ਹੈ ਜੀ।
ਨਹੀਂ, ਦੇਖੋ,
ਤੇ ਤੁਹਾਡੇ ਕੋਲ ਇਸ ਵਕਤ ਪੂਰਾ ਰਿਕਾਰਡ ਵੀ ਹੈ ਨਹੀਂ ਜੀ ਇੱਥੇ।
ਗੱਲ ਸੁਣੋ, ਇਹਦੇ ਵਿੱਚ ਕੋਆਰਡੀਨੇਸ਼ਨ ਦੇ ਨਾਲ ਕੰਮ ਹੁੰਦਾ ਹੈ। ਕੋਆਰਡੀਨੇਸ਼ਨ ਦੇਖੋ, ਗੱਲ ਸੁਣੋ, ਗੱਲ ਸੁਣੋ, ਸਾਡਾ ਕੀ ਕੰਮ ਹੈ?
ਕੋਆਰਡੀਨੇਸ਼ਨ ਖਤਮ ਹੋ ਗਿਆ।
ਅਸੀਂ ਇਹਨਾਂ ਤੋਂ ਲੇਆਊਟ ਲੈਣੀ ਵਾਟਰ ਰਿਸੋਰਸਿਸ ਡਿਪਾਰਟਮੈਂਟ ਤੋਂ, ਕਿੱਥੇ ਨਹਿਰ ਬਣ ਰਹੀ ਹੈ, ਇਹਨਾਂ ਨੂੰ ਪਤਾ ਕਿੰਨੀ ਪੈਮਾਇਸ਼ ਹੈ ਕਿੰਨੀ, ਇਹ ਟੈਕਨੀਕਲੀ ਇਹਨਾਂ ਨੂੰ ਪਤਾ, ਤੇ ਫਰਦਾਂ ਵੀ ਇਹਨਾਂ ਦੇ ਡਿਪਾਰਟਮੈਂਟ ਨੇ ਦੇਣੀ।
ਬੈਠੋ ਜੀ, ਫਿਰ ਉਹਨਾਂ ਡਿਪਾਰਟਮੈਂਟ ਨੂੰ ਪੁੱਛ ਲੈਣ ਦਿਓ ਜੀ। ਤੁਸੀਂ ਬੈਠੋ ਜੀ, ਦਿਓ ਜੀ ਜਵਾਬ ਸਰ।
ਇਹਨਾਂ ਦੇ ਡਿਪਾਰਟਮੈਂਟ ਨੇ
ਸਰ ਤੁਸੀਂ ਦੇ ਦਿਓ ਜੀ ਜਵਾਬ। ਇੱਕ ਮਿੰਟ ਜੀ, ਪਹਿਲੇ
ਸਰਵਾ ਕਰਿਆ, ਉਹ ਕਿੰਨੇ ਸਾਲ ਵਾਲੀ ਫਰਦ ਤੇ ਕਰਿਆ ਜੀ?
ਸਰ ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਦਿਓ ਜੀ ਜਵਾਬ ਸਰ, ਦੇ ਦਿਓ ਤੁਸੀਂ, ਦੇ ਦਿਓ।
ਜੋ ਲੇਟੈਸਟ ਅਸੀਂ ਫਰਦ ਸਬਮਿਟ ਕਰੀਏ ਇਸ ਆਪਣਾ ਜਿਹੜੇ ਕਿਹਨੂੰ, ਹਰਮੇਸ਼ ਨੂੰ, ਕਿਹਨੂੰ?
ਨਹੀਂ, ਉਹ ਸਰ ਥਰੂ ਐਸਡੀਓ ਜਿਹੜੇ
ਉੱਚੀ ਬੋਲ ਦਿਓ।
ਲੇਟੈਸਟ ਹੈਗੀ ਹੈ।
ਹਾਂਜੀ, ਉਹੀ ਕਢਾ ਕੇ ਦਿੱਤੀਆਂ ਸੀਗੀਆਂ, ਭੇਜੀਆਂ ਪਟਿਆਲੇ ਆਪਾਂ ਨੂੰ।
ਇਹਨਾਂ ਨੂੰ ਭੇਜਦੇ ਆਪਾਂ ਫਰਦਾਂ ਤੇ ਫਿਰ ਇਹ ਦੇਖਦੇ ਨੇ।
ਭੇਜ ਦਿੰਦੇ, ਲੇਟੈਸਟ ਕਢਵਾ ਕੇ ਭੇਜਿਆ ਜੀ ਸਰ, ਸੇਵਾ ਕੇਂਦਰ ਤੋਂ ਜਿਹੜੀਆਂ ਨਿਕਲਦੀਆਂ।
ਲਿਆਓ ਜੀ, ਸ਼ੋਅ ਕਰ ਦਿਓ।
ਲੇਟੈਸਟ ਜਿਹੜੀ ਕੰਪਿਊਟਰ ਤੇ ਅਵੇਲੇਬਲ ਹੋਣੀ ਉਹ ਭੇਜਣੀ ਹੋਣੀ ਹੈ।
ਲੈ ਕੇ ਆਓ।
ਲਿਆਓ ਜੀ, ਕਿੱਥੇ ਸ਼ੋਅ ਤਾਂ ਕਰਿਓ। ਜੇ ਤੁਹਾਡੇ ਕੋਲ ਪੇਪਰ ਹੀ ਨਹੀਂ ਹੈਗੇ ਇੱਥੇ, ਫਿਰ ਜਨਤਕ ਸੁਣਵਾਈ ਕਾਹਦੀ ਹੈ ਜੀ?
ਮੇਰਾ ਕੁਐਸਚਨ ਹੈ ਜੀ।
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ, ਪਹਿਲਾਂ ਇਹਦਾ ਜਵਾਬ ਦੇ ਦਿਓ ਜੀ ਪਹਿਲਾਂ ਕੁਐਸਚਨ ਬਾਅਦ। ਜੇ ਤੁਹਾਡੇ ਕੋਲ ਇਸ ਟਾਈਮ ਪੇਪਰ ਹੀ ਨਹੀਂ ਪੂਰੇ ਹੈਗੇ ਤੇ ਜਨਤਕ ਸੁਣਵਾਈ ਕਿਸ ਬੇਸ ਤੇ ਹੋ ਰਹੀ ਹੈ ਜੀ ਇਹ?
ਦੇਖੋ, ਪਈਆਂ ਹੋਣੀਆਂ ਤੁਹਾਡੇ ਕੋਲ ਕੋਈ, ਲਿਆਓ।
ਵੀਰੇ ਖੜ੍ਹ ਜਾਓ।
ਚੈੱਕ ਹੀ ਕਰਨਾ।
ਆਜੋ ਆਜੋ ਤੁਸੀਂ ਉਰੇ।
ਚੈੱਕ ਹੀ ਕਰਨਾ ਕਰਦੀਆਂ।
ਸਰ, ਉਹ ਤਾਂ ਉਹਦਾ ਨਾ ਜਿਹੜੀ ਹਾਰਡ ਕਾਪੀ ਉੱਥੋਂ ਮਿਲਦੀ, ਉਹ ਤਾਂ ਸਾਨੂੰ ਸੌਫਟ ਕਾਪੀ ਨਹੀਂ ਨਾ ਮਿਲਦੀ, ਉਹ ਹਾਰਡ ਹੀ ਮਿਲਦੀ ਹੁੰਦੀ ਹੈ।
ਅੱਛਾ।
ਜਿਹੜੀ ਉੱਥੇ ਆਪਣਾ ਫਰਦ ਕੇਂਦਰ
ਤੁਸੀਂ ਬਣਾਈ ਚਲੋ, ਤੁਸੀਂ ਲੈ ਲਓ।
ਉਹ ਤਾਂ ਹਾਰਡ ਕਾਪੀ ਉਹ ਭੇਜ ਦਿੰਦੇ, ਸੌਫਟ ਕਾਪੀ ਤਾਂ ਜਿਹੜੀ ਆਮ ਆਨਲਾਈਨ ਪਈ ਹੈ ਜੀ, ਉਹ ਨਿਕਲ ਜਾਂਦੀ ਹੈ ਦੇਖਣ ਲਈ।
ਦਿਓ ਜੀ।